ਕੀਤਾ। ਸਾਡੇ ਕਿਸਾਨ ਬਹੁਤ ਉੱਥੇ ਟ੍ਰੇਨਾਂ ਤੋਂ ਉਤਾਰ ਕੇ ਅਰੈਸਟ ਕਰ ਲਏ। ਸੋ ਸਮਝ ਨਹੀਂ ਆਉਂਦੀ ਵੀ ਸਰਕਾਰ ਇਹਨੂੰ ਲੋਕਤੰਤਰ ਕਹਿੰਦੀ ਆ, ਪਰ ਅਸੀਂ ਇਹਨੂੰ ਕਹੂੰਗੇ ਵੀ ਲੋਕਤੰਤਰ ਦੀਆਂ ਸਰਕਾਰ ਧੱਜੀਆਂ ਉਡਾ ਦਿੰਦੀ ਆ। ਕਿਤੇ ਨਾ ਕਿਤੇ ਕੋਈ ਕਹਿੰਦਾ ਵੀ ਆਮ ਪਾਰਟੀ ਨੇ ਲਵਾਤਾ ਮੋਰਚਾ, ਤੇ ਕੋਈ ਕਹਿੰਦਾ ਕਾਂਗਰਸ ਨੇ ਲਵਾਤਾ, ਕੋਈ ਕੱਲ੍ਹ ਨੂੰ ਸਾਡੇ ਤੇ ਕਹਿ ਦੂਗਾ ਅਕਾਲੀ ਦਲ ਦਾ, ਕਿਉਂਕਿ ਸਾਡੇ ਤੇ ਅਟੈਕ ਬਹੁਤ ਲਾਉਣੇ ਆ ਸਰਕਾਰਾਂ ਨੇ।
ਹੂੰ ਜੀ ਹੂੰ ਇੰਦਰ ਸਿੰਘ ਸਿਰਸਾ ਕਹਿੰਦੇ ਨੇ ਜੀ, ਦਿੱਲੀ ਤੋਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਜੀ, ਉਹ ਪਹਿਲਾਂ ਜਦੋਂ ਅੰਦੋਲਨ ਚੱਲਿਆ ਉਦੋਂ ਵੀ ਮਦਦ ਕਰਦੇ ਰਹੇ ਨੇ। ਉਹ ਕਹਿੰਦੇ ਜੀ ਇਹਨਾਂ ਨੇ ਮੋਰਚਾ ਤਾਂ ਲਾ ਲਿਆ ਪਰ ਇਹਨਾਂ ਨੂੰ ਇਹਦਾ ਕੋਈ ਲਾਭ ਨਹੀਂ ਹੋਣਾ, ਸਿਆਸੀ ਪਾਰਟੀਆਂ ਨੇ ਇਹਦਾ ਫਾਇਦਾ ਚੁੱਕ ਜਾਣਾ, ਇਹ ਸਭ ਤੋਂ ਵੱਡੀ ਗਲਤੀ ਆ ਕਿਸਾਨਾਂ ਦੀ।
ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ the code of conduct ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਏ ਰਾਜਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ।
ਕਿਉਂ ਉਹਨਾਂ ਨੂੰ ਕਿਸੇ ਪੰਡਤ ਨੇ ਦੱਸਿਆ ਵੀ ਕੋਈ ਫਾਇਦਾ ਨਹੀਂ ਹੋਣਾ? ਅੱਜ ਉਹ ਭਾਜਪਾ ਦੀ ਗੋਦੀ ਦੇ ਵਿੱਚ ਬੈਠੇ ਨੇ, ਜੋ ਚੀਜ਼ ਦਾ ਭਾਜਪਾ ਨੂੰ ਫਾਇਦਾ ਹੋਊਗਾ ਉਹ ਬਿਆਨ ਇਸ ਤਰ੍ਹਾਂ ਦੇ ਦੇ ਰਹੇ ਆ ਵੀ ਕੋਈ ਫਾਇਦਾ ਨਹੀਂ ਹੋਣਾ। ਸੋ ਇਹ ਜਿਹੜਾ ਲੋਕ ਸਿਆਸੀ ਹੁੰਦੇ ਨੇ, ਉਹਨਾਂ ਨੇ ਵੋਟ ਬਟੋਰਨੇ ਦਾ, ਕਿਉਂਕਿ ਇਹ ਭਾਜਪਾ ਦੇ ਹੱਥ ਠੋਕੇ ਆ।
ਪਹਿਲਾਂ ਅੰਦੋਲਨ ਚੱਲਿਆ ਜੀ, ਉਦੋਂ ਤਾਂ ਕਿਸਾਨ ਅੰਨਦਾਤਾ ਸੀਗੇ, ਉਦੋਂ ਭਾਜਪਾ ਬਾਰੇ ਬੋਲਦੇ ਸੀਗੇ ਗਲਤ, ਅੱਜ ਕਿਸਾਨਾਂ ਬਾਰੇ ਬੋਲ ਰਹੇ ਨੇ। ਇਹ ਇੰਨਾ ਚੇਂਜ ਕਿਵੇਂ ਹੋ ਜਾਂਦੇ ਨੇ ਜੀ ਇਹ ਲੋਕ?
ਰਾਜਾ ਵੜਿੰਗ ਨੇ ਕਿਸਾਨਾਂ ਕੋਲ ਗਏ, ਹਸਪੀਟਲਾਂ 'ਚ ਕਿਸਾਨਾਂ ਦਾ ਉਹਨਾਂ ਦੀ ਖਬਰਸਾਰ ਲਈ, ਰਾਹੁਲ ਗਾਂਧੀ ਨਾਲ ਗੱਲ ਕਰੇ।
ਹੂੰ ਰਾਹੁਲ ਗਾਂਧੀ ਗੱਲ ਕਰ, ਇਹ ਵੀ ਸਿਰਸਾ ਹੀ ਕਹਿ ਰਿਹਾ ਜੀ।
ਤੇ ਹੁਣ ਇੱਕ ਗੱਲ ਦੱਸ ਦਿਓ, ਤੇ ਰਾਹੁਲ ਗਾਂਧੀ ਨਾਲ ਗੱਲ ਕਰਾਉਣੇ ਦਾ ਕੀ ਉਹ ਸਾਡੇ ਜਿਹੜੇ ਜ਼ਖਮ ਆ ਉਹ ਰਾਹੁਲ ਗਾਂਧੀ ਭਰ ਦੂਗਾ? ਠੀਕ ਆ, ਜਿਹੜਾ ਬੰਦਾ ਉੱਥੇ ਆਇਆ ਧੰਨਵਾਦ ਤਾਂ ਇਹਨਾਂ ਲੋਕਾਂ ਦਾ ਨਹੀਂ ਕਰਦੇ, ਇਹ ਸਿਰਫ ਇੱਕ ਵੋਟਾਂ ਦਾ ਜਰੀਆ।
ਇਹ ਕਹਿ ਰਹੇ ਨੇ ਵੋਟਾਂ ਦੇ ਕਰਕੇ ਸਭ ਕੁਝ ਕਰ ਰਹੇ ਨੇ। ਜਿਹੜੇ ਕਿਸਾਨ ਉਰੇ ਬੈਠੇ ਨੇ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਇਹ ਵੋਟਾਂ ਦਾ ਇਹਨਾਂ ਨੂੰ ਇਹਨਾਂ ਦਾ ਲਾਲਚ ਨਹੀਂ ਹੈਗਾ।
ਵੋਟ ਪਾਉਣੇ ਦਾ ਅਧਿਕਾਰ ਹੈਗਾ ਸਾਰਿਆਂ ਨੂੰ, ਜਿੱਥੇ ਮਨ ਕਰਦਾ ਵੋਟ ਪਾਓ।
ਹੂੰ
ਸਾਡਾ ਕਿਸੇ ਨੂੰ ਮਨਸ਼ਾ ਨਹੀਂ ਵੀ ਉਹਨੂੰ ਪਾਓ ਉਹਨੂੰ ਪਾਓ, ਪਰ ਵੋਟ ਪਾਉਣੇ ਤੇ ਲਾਸਟ ਦੇ ਵਿੱਚ ਇੱਕ ਬਟਨ ਵੀ ਦਿੱਤਾ ਹੋਇਆ, ਵੋਟ ਪਾਓ, ਲਾਸਟ ਦੇ ਵਿੱਚ ਬਟਨ ਦਿੱਤਾ ਹੋਇਆ, ਫਿਰ ਤੁਸੀਂ ਨਫ਼ਰਤ ਵੀ ਕੱਢ ਕੇ ਦਿਖਾਓ ਨਾ ਆਪਣੀ।
ਹੂੰ
ਦਿੱਲੀ ਜਾਣਾ ਹੀ ਸਾਡਾ ਮੁੱਦਾ ਨਹੀਂ, ਬੈਰੀਗੇਡ ਸਾਡਾ ਮੁੱਦਾ ਨਹੀਂ, ਮੰਗਾਂ ਮਨਾਉਣੀਆਂ ਸਾਡਾ ਮੁੱਦਾ।
ਜੀ
ਸਾਡੀ ਮਨਸ਼ਾ ਆਗੂਆਂ ਦੀ, ਕਿਸਾਨ ਆਗੂਆਂ ਦੀ ਕਹਿ ਲਈਏ, ਨਾਨ ਪੋਲੀਟੀਕਲ ਦੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈਗੀ ਵੀ ਕਿਸੇ ਦੇ ਧੀ ਪੁੱਤ ਮਰਾ ਕੇ ਮੰਗਾਂ ਮਨਾਈਏ।
ਜੀ
ਮੰਗਾਂ ਵੀ ਮਨਾਵਾਂਗੇ ਤਾਂ ਨੌਜਵਾਨਾਂ ਨੂੰ ਸੇਫ ਵੀ ਰੱਖਾਂਗੇ।
ਸ਼ੰਭੂ ਤੇ ਮੌਜੂਦ ਆ ਕਿਸਾਨ ਆਗੂ ਨੇ ਜਿਹੜੇ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ। ਮੀਟਿੰਗਾਂ ਦਾ ਦੌਰ ਵੀ ਜਾਰੀ ਆ। ਸਾਡੇ ਨਾਲ ਸ਼ੇਰੇ ਪੰਜਾਬ ਜਥੇਬੰਦੀ ਤੋਂ ਭੰਗੂ ਸਾਹਿਬ ਨੇ, ਸੂਬਾ ਪ੍ਰਧਾਨ, ਉਹਨਾਂ ਨਾਲ ਗੱਲ ਕਰਦੇ ਆ ਕਿਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਇਹ ਮੀਟਿੰਗਾਂ 'ਚ ਚੱਲ ਰਿਹਾ ਏ, ਕਿਸ ਤਰ੍ਹਾਂ ਦੇਖ ਰਹੇ ਨੇ ਇਹ ਸਾਰੇ ਅੰਦੋਲਨ ਨੂੰ। ਟਰਾਲੀ ਦੇ ਵਿੱਚ ਬੈਠੇ ਨੇ ਆਗੂ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਏ ਤੇ ਕੀ ਗੱਲਬਾਤ ਨਿਕਲ ਕੇ ਅੱਗੇ ਆ ਰਹੀ ਆ?
ਦੇਖੋ, ਜਦੋਂ ਕਹਿ ਲਈਏ ਮੋਰਚਾ ਲੱਗਣੇ ਤੋਂ ਵੀ ਪਹਿਲਾਂ, ਅੱਜ ਸ਼ੰਭੂ ਤੋਂ ਆਪਾਂ ਬੋਲਦੇ ਹਾਂ, ਸ਼ੰਭੂ ਬਾਰਡਰ ਤੋਂ, ਮੋਰਚਾ ਲੱਗਣੇ ਤੋਂ ਪਹਿਲਾਂ ਵੀ ਸਰਕਾਰ ਨਾਲ ਅੱਠ ਤਰੀਕ ਨੂੰ ਮੀਟਿੰਗ ਹੋਈ, ਉਸ ਤੋਂ ਬਾਅਦ ਬਾਰਾਂ ਨੂੰ ਹੋਈ ਤੇ ਕੱਲ੍ਹ ਜੋ ਪੰਦਰਾਂ ਨੂੰ ਮੀਟਿੰਗ ਹੋਈ ਆ।
ਹੂੰ ਹੂੰ
ਦੇਖੋ, ਕਦੇ ਵੀ ਜੋ ਸਰਕਾਰਾਂ ਹੁੰਦੀਆਂ ਉਹ ਇੱਕ ਨਾ ਸਿਸਟਮ ਨੂੰ ਦਿਖਾਉਣਾ ਚਾਹੁੰਦੀਆਂ ਹੁੰਦੀਆਂ ਲੋਕਾਂ ਨੂੰ ਵੀ ਦੇਖੋ ਅਸੀਂ ਕਿਸਾਨਾਂ ਨਾਲ ਜਾਂ ਕਿਸਾਨ ਆਗੂਆਂ ਨਾਲ ਗੱਲ ਕਰਨੀ ਚਾਹੁੰਦੇ ਹਾਂ, ਇਹਨਾਂ ਦੇ ਮਸਲਿਆਂ ਨੂੰ ਹੱਲ ਕਰਨਾ ਚਾਹੁੰਦੇ ਹਾਂ, ਪਰ ਜਿਹੜੇ ਕਿਸਾਨ ਆਗੂ ਆ ਉਹ ਨਹੀਂ ਗੱਲ ਕਰਨੀ ਨਹੀਂ ਚਾਹੁੰਦੇ।
ਹੂੰ
ਗੱਲ ਜਿਹੜੀ ਨਿਬੜਨੀ ਆ ਉਹ ਟੇਬਲ ਟਾਕ 'ਤੇ ਨਿਬੜਦੀ ਹੁੰਦੀ ਆ। ਤੇ ਅਗਲੀ ਗੱਲ ਕਰੀਏ, ਗੱਲ ਕਰਨੇ ਤੋਂ ਪਹਿਲਾਂ ਸਾਡੇ ਆਗੂ ਸਾਹਿਬਾਨ ਜਿਨ੍ਹਾਂ ਜਿਨ੍ਹਾਂ ਦੀ ਮੋਰਚਿਆਂ ਵੱਲੋਂ ਡਿਊਟੀ ਲੱਗਦੀ ਆ, ਤੈਅ ਹੁੰਦੇ ਨੇ ਵੀ ਕਿਹੜੇ ਕਿਹੜੇ ਆਗੂ ਉੱਥੇ ਜਾ ਕੇ ਬੋਲਣਗੇ ਤੇ ਕਿਹੜੇ ਕਿਹੜੇ ਆਗੂ ਮੀਟਿੰਗ ਦੇ ਵਿੱਚ ਜਾਣਗੇ।
ਹੂੰ ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜੋ ਪਰਸੋਂ ਵੀ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਹ ਮੀਟਿੰਗ ਦੇ ਵਿੱਚ ਦਾਸ ਵੀ ਸੀਗਾ। ਸਾਡਾ ਇਹ ਮੰਨਣਾ ਸੀ ਕਿ ਇੱਕ ਪਾਸੇ ਤਾਂ ਸਰਕਾਰ ਗੱਲ ਕਰਨੀ ਚਾਹੁੰਦੀ ਆ, ਸਰਕਾਰ ਬੈਠਣਾ ਚਾਹੁੰਦੀ ਆ, ਪਰ ਦੂਜਾ ਆਹ ਜਿਹੜੀ ਬਾਰਡਰਾਂ 'ਤੇ ਲੜਾਈ ਹੁੰਦੀ ਆ, ਇਹ ਕਿਤੇ ਹੁਣ ਇਹ ਤਾਂ ਨਹੀਂ ਵੀ ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋ ਰਹੀ ਆ। ਤਾਂ ਮੈਂ ਇਹ ਸਮਝਦਾ ਵੀ ਅਸੀਂ ਆਪਣੀ ਲਾਈਫ 'ਚ ਨਹੀਂ ਵੇਖਿਆ ਹੋਊਗਾ ਵੀ ਕਿਸਾਨ 'ਤੇ ਐਦਾਂ ਦਾ ਬਿਹੇਵ ਸਰਕਾਰਾਂ ਦਾ ਹੋਊਗਾ। ਹਰਿਆਣਾ ਸਰਕਾਰ ਖੱਟਰ ਕਹਿ ਲਓ, ਕਿਉਂਕਿ ਸਪੋਰਟ ਤਾਂ ਜਿਹੜੀ ਸੈਂਟਰ ਦੀ ਆ, ਏਜੰਸੀਆਂ ਤਾਂ ਸੈਂਟਰ ਤੋਂ ਆਈਆਂ ਨਾ, ਜਿਹੜੀ ਪੈਰਾ ਫੋਰਸ ਲੱਗੀ ਹੋਈ ਆ, ਇਹ ਮੈਨੂੰ ਲੱਗਦੀ ਇਤਿਹਾਸ 'ਚ ਪਹਿਲੀ ਵਾਰ ਹੋਊਗਾ।
ਹੂੰ
ਔਰ ਇੰਨਾ ਬਰੂਦ ਸੁੱਟਿਆ ਇੱਕ, ਮਤਲਬ ਕਿਹੜੇ ਸ਼ਬਦਾਂ ਨਾਲ ਇਹਦੀ ਨਿੰਦਾ ਕਰੀਏ। ਔਰ ਦੂਜੀ ਇਹ ਗੱਲ ਹੈਗੀ ਆ, ਜਿਹੜੇ ਕਿਸਾਨ ਨੇ ਔਰ ਅੰਨਦਾਤਾ ਕਿਹਾ ਜਾਂਦਾ ਕਿਸਾਨ ਨੂੰ, ਮਜ਼ਦੂਰ ਨੂੰ, ਉਹਨੇ ਇਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਸਰਕਾਰਾਂ ਦਾ ਜਦੋਂ ਭੁੱਖ ਮਰੀ ਸੀ ਬੜਾ ਸਾਥ ਦਿੱਤਾ ਹੈਗਾ ਵਾ, ਢਿੱਡ ਭਰਿਆ। ਉਹਨੂੰ ਅੱਜ ਕ੍ਰਿਮੀਨਲ ਜਾਂ ਉਹਨੂੰ ਕਿਸੇ ਵੀ ਨਜ਼ਰੀਏ ਤੇ ਦੇਖ ਲਓ, ਉਹਨਾਂ ਦੇ ਸਿੱਧੀਆਂ, ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਪੂਰੇ ਵਰਲਡ ਨੂੰ ਅਪੀਲ ਕਰ ਰਿਹਾ ਚਾਹੁੰਦਾ ਵੀ ਪੈਰਾਂ 'ਚ ਸਿੱਧੀਆਂ ਗੋਲੀਆਂ ਵੀ ਮਾਰੀਆਂ, ਜਿਹੜੀਆਂ ਪੱਕੀਆਂ ਗੋਲੀਆਂ ਸੀ, ਐਸ ਐਲ ਆਰ ਦੇ ਫਾਇਰ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੇ ਆ, ਬਹੁਤ ਕੁਝ ਦਿਖਾਇਆ ਹੈਗਾ ਇਹਦੇ ਵਿੱਚ।
ਹੂੰ
ਸਰਕਾਰ ਦੀ ਮਨਸ਼ਾ ਗੱਲ ਕਰਦੀ ਆ, ਪਰ ਕਿਸਾਨਾਂ ਪ੍ਰਤੀ ਜੋ ਅਸੀਂ ਮੋਰਚੇ ਦੇ ਵਿੱਚ ਬੈਠੇ ਆ ਤਾਂ ਉਹ ਮਨਸ਼ਾ ਸਾਫ਼ ਨਹੀਂ ਹੈ। ਦੇਖੋ, ਜਦੋਂ ਦੋਨੇ ਮਾਹੌਲਾਂ ਦੇ ਵਿੱਚ ਵਧੀਆ ਤਰੀਕੇ ਨਾਲ ਗੱਲ ਹੋਵੇ, ਉਹਦੇ ਵਿੱਚ ਉਹ ਕਾਫੀ ਕੁਛ ਸਮਝ ਆਉਂਦੀ ਆ, ਪਰ ਜੋ ਸਰਕਾਰ ਨੇ ਪੰਜਾਬ ਦੇ ਕਿਸਾਨਾਂ 'ਤੇ ਇੱਕ ਮਤਲਬ ਬਰੂਦ ਇੰਨਾ ਸਿੱਟਿਆ, ਉਹ ਬੜਾ ਨਿੰਦਣਯੋਗ ਆ। ਇਹਦਾ ਇਹਦਾ ਖਮਿਆਜਾ ਸਰਕਾਰ ਨੂੰ ਵੀ ਭੁਗਤਣਾ ਪਊਗਾ। ਹਾਂ, ਇਹ ਗੱਲ ਇੱਥੇ ਸ਼ੰਭੂ ਬੈਰੀਅਰ 'ਤੇ ਆਪਣੇ ਖਨੌਰੀ ਬਾਰਡਰ ਦੀ ਨਹੀਂ ਹੈਗੀ, ਇਹ ਪੂਰੇ ਭਾਰਤ ਦੇ ਵਿੱਚ ਆ।
ਹੂੰ
ਜਿੱਥੇ ਵੀ ਦਿੱਲੀ ਖਾਤਰ ਕੂਚ ਕੀਤਾ ਸੀ ਲੋਕਾਂ ਨੇ, ਚਾਹੇ ਉਹ ਕਰਨਾਟਕਾ ਤੋਂ ਕੀਤਾ ਚਾਹੇ ਮਹਾਰਾਸ਼ਟਰ ਤੋਂ ਕੀਤਾ, ਸਾਡੇ ਕਿਸਾਨ ਬਹੁਤ ਉੱਥੇ ਟ੍ਰੇਨਾਂ ਤੋਂ ਉਤਾਰ ਕੇ ਅਰੈਸਟ ਕਰ ਲਏ। ਸੋ ਸਮਝ ਨਹੀਂ ਆਉਂਦੀ ਵੀ ਸਰਕਾਰ ਇਹਨੂੰ ਲੋਕਤੰਤਰ ਕਹਿੰਦੀ ਆ, ਪਰ ਅਸੀਂ ਇਹਨੂੰ ਕਹੂੰਗੇ ਵੀ ਲੋਕਤੰਤਰ ਦੀਆਂ ਸਰਕਾਰ ਧੱਜੀਆਂ ਉਡਾ ਦਿੰਦੀ ਆ।
ਔਰ ਇਹਨੂੰ ਲੋਕਤੰਤਰ ਦਾ ਗਲਾ ਘੁੱਟਿਆ ਜਾਂਦਾ, ਲੋਕਤੰਤਰ ਦੀ ਹੱਤਿਆ ਕਰੀ ਜਾਂਦੀ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਹਰ ਇੱਕ ਨੂੰ ਰਾਈਟ ਆ ਆਪ ਦਾ ਪੱਖ ਰੱਖਣਾ, ਆਪ ਦੇ ਜਿਹੜੇ ਹੈਗੇ ਆ ਮੰਗਾਂ ਖਾਤਰ ਅਸੀਂ ਬੈਠੇ ਆ, ਔਰ ਤਿੰਨ ਮਹੀਨੇ ਪਹਿਲਾਂ ਅਸੀਂ ਮੰਗ ਪੱਤਰ ਦੇ ਚੁੱਕੇ ਆ।
ਜੀ।
ਤਾਂ ਫੇਰ ਇਹਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਹੋਰੀ ਜਾਰੀ ਹੋਇਆ, ਪਰ ਅਸੀਂ ਫੇਰ ਵੀ ਮੀਟਿੰਗਾਂ ਵਾਲਾ ਸਿਲਸਿਲਾ ਜਾਰੀ ਮਤਲਬ ਇਸ ਕਰਕੇ ਮੀਟਿੰਗਾਂ ਕਰਨੀ ਚਾਹੁੰਦੇ ਆ ਵੀ ਸਰਕਾਰ ਸਾਡੇ ਤੇ ਕੋਈ ਇਹੋ ਜਿਹਾ ਬਲੇਮ ਨਾ ਖੜਾ ਕਰੇ ਵੀ ਇਹ ਲੋਕੋ। ਹੁਣ ਜਿਹੜਾ ਮੋਰਚਾ ਲੱਗਿਆ ਟਵਾਣਾ ਸਾਹਿਬ, ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਕਹਿੰਦਾ ਵੀ ਆਮ ਪਾਰਟੀ ਨੇ ਲਵਾਤਾ ਮੋਰਚਾ, ਤੇ ਕੋਈ ਕਹਿੰਦਾ ਕਾਂਗਰਸ ਨੇ ਲਵਾਤਾ, ਕੋਈ ਕੱਲ੍ਹ ਨੂੰ ਸਾਡੇ ਤੇ ਕਹਿ ਦੂਗਾ ਅਕਾਲੀ ਦਲ ਦਾ, ਕਿਉਂਕਿ ਸਾਡੇ ਤੇ ਅਟੈਕ ਬਹੁਤ ਲਾਉਣੇ ਆ ਸਰਕਾਰਾਂ ਨੇ।
ਹੂੰ ਜੀ, ਹੂੰ
ਸੋ ਇਹ ਐਨਡੀਪੀਡ ਦਾ ਸਭ ਤੋਂ ਪਹਿਲਾਂ ਤਾਂ ਇੱਕ ਮੋਰਚਾ ਜਿਹੜਾ ਹੈਗਾ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਆ, ਔਰ ਦੂਜਾ ਜਿਹੜਾ ਪੰਧੇਰ ਉਹਨਾਂ ਨੇ ਜਿਹੜਾ ਗਰੁੱਪ ਬਣਾਇਆ ਪੰਧੇਰ ਸਾਹਿਬ ਉਹਨਾਂ ਨੇ, ਉਹ ਹੈਗਾ ਕਿਸਾਨ ਮਜ਼ਦੂਰ ਮੋਰਚਾ ਕੇ ਐਮ ਐਮ।
ਹੂੰ ਹੂੰ ਹੂੰ
ਸੋ ਅਸੀਂ ਤਾਂ ਸਾਡਾ ਤਾਂ ਕੋਈ ਸਿਆਸੀ ਲੋਕਾਂ ਨਾਲ ਕੋਈ ਦੂਰ ਦਾ ਵਾਸਤਾ ਨਹੀਂ ਹੈਗਾ।
ਹੂੰ
ਕੋਈ ਪਿੱਛੇ ਪਿੱਛੇ ਕੋਈ ਬਿਆਨ ਦਿੰਦਾ ਕੀ ਦਿੰਦਾ, ਉਹਦੇ ਨਾਲ ਸਾਡਾ ਕੀ ਲੈਣਾ ਦੇਣਾ ਜੀ।
ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਜੀ, ਦਿੱਲੀ ਤੋਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਜੀ, ਉਹ ਪਹਿਲਾਂ ਜਦੋਂ ਅੰਦੋਲਨ ਚੱਲਿਆ ਉਦੋਂ ਵੀ ਮਦਦ ਕਰਦੇ ਰਹੇ ਨੇ। ਉਹ ਕਹਿੰਦੇ ਜੀ ਇਹਨਾਂ ਨੇ ਮੋਰਚਾ ਤਾਂ ਲਾ ਲਿਆ ਪਰ ਇਹਨਾਂ ਨੂੰ ਇਹਦਾ ਕੋਈ ਲਾਭ ਨਹੀਂ ਹੋਣਾ, ਸਿਆਸੀ ਪਾਰਟੀਆਂ ਨੇ ਇਹਦਾ ਫਾਇਦਾ ਚੁੱਕ ਜਾਣਾ, ਇਹ ਸਭ ਤੋਂ ਵੱਡੀ ਗਲਤੀ ਆ ਕਿਸਾਨਾਂ ਦੀ।
ਦੇਖੋ, ਜਦੋਂ ਮੈਂ ਵੀ ਸੁਣੀ ਆ ਉਹਨਾਂ ਦੀ ਜਿਹੜਾ ਉਹ ਲਾਈਵ ਤੇ ਬੋਲੇ ਆ, ਪਰ ਮੈਂ ਸਮਝਦਾ ਉਹਨੂੰ ਇੱਕ ਚੀਜ਼ ਵੀ ਜੋ ਮਨਜਿੰਦਰ ਸਿੰਘ ਸਿਰਸਾ ਜਦੋਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਮੋਰਚਾ ਲੱਗਿਆ ਸੀ, ਉਦੋਂ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਉਹ ਦਿੱਲੀ ਦੇ, ਉਦੋਂ ਗੱਲ ਕੁਝ ਹੋਰ ਸੀਗੀ, ਕਿਉਂਕਿ ਉਹ ਆਏ ਵੀ ਆ ਉੱਥੇ, ਚਲੋ ਲੋਕਾਂ ਦਾ ਉਹਨਾਂ ਨੇ ਵਿਰੋਧ ਵੀ ਝੱਲਿਆ, ਲੋਕਾਂ ਦਾ ਵਿਰੋਧ ਕਰਨਾ ਰਾਈਟ ਵੀ ਸੀ, ਕਿਉਂਕਿ ਕਿਤੇ ਨਾ ਕਿਤੇ ਜੋ ਗਲਤੀਆਂ ਹੋਈਆਂ ਗਲਤੀਆਂ ਦਾ ਵਿਰੋਧ ਤਾਂ ਕਰੂਗਾ ਹੀ ਨਾ।
ਹੂੰ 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 ਹੂੰ
ਸ਼੍ਰੋਮਣੀ ਕਮੇਟੀ ਇੱਕ ਵੱਡਾ ਅਦਾਰਾ, ਉਹਦਾ ਪ੍ਰਧਾਨ ਹੋ ਕੇ ਕਿਸੇ ਨੇ ਗਲਤੀ ਕਰਨੀ ਤਾਂ ਫਿਰ ਕਿਤੇ ਨਾ ਕਿਤੇ ਸਵਾਲ ਉੱਠਣਗੇ।
ਹੂੰ
ਪਰ ਅੱਜ ਜੋ ਸਟੇਟਮੈਂਟ ਦੇ ਰਹੇ ਨੇ, ਅੱਜ ਉਹ ਉਸ ਨਜ਼ਰੀਆ ਨਾਲ ਨਹੀਂ ਦੇ ਰਹੇ, ਅੱਜ ਉਹ ਭਾਜਪਾ ਦੀ ਗੋਦੀ ਦੇ ਵਿੱਚ ਬੈਠੇ ਨੇ, ਜੋ ਚੀਜ਼ ਦਾ ਭਾਜਪਾ ਨੂੰ ਫਾਇਦਾ ਹੋਊਗਾ ਉਹ ਬਿਆਨ ਇਸ ਤਰ੍ਹਾਂ ਦੇ ਦੇ ਰਹੇ ਆ ਵੀ ਕੋਈ ਫਾਇਦਾ ਨਹੀਂ ਹੋਣਾ। ਕਿਉਂ ਉਹਨਾਂ ਨੂੰ ਕਿਸੇ ਪੰਡਤ ਨੇ ਦੱਸਿਆ ਵੀ ਕੋਈ ਫਾਇਦਾ ਨਹੀਂ ਹੋਣਾ?
ਹੂੰ
ਕਿਆ ਜੇ ਮਨਜਿੰਦਰ ਸਿਰਸਾ ਇੰਨਾ ਇਸ ਦਾ ਗਿਆਨ ਰੱਖਦਾ ਤਾਂ ਉਹਨੂੰ ਨਹੀਂ ਪਤਾ ਵੀ ਕਿਸਾਨਾਂ ਦੀ ਜਦ ਤੋਂ ਮੋਰਚਾ ਮੁਲਤਵੀ ਹੋਇਆ, ਉਹਨੂੰ ਸਸਪੈਂਡ ਕਹਿ ਲਓ, ਉਹਨੂੰ ਜਿਹੜਾ ਮਰਜ਼ੀ ਰੂਪ ਦੇ ਦਿਓ, ਕਿਆ ਕਿਸਾਨ ਉਸ ਟਾਈਮ ਦੀ ਲਖੀਮਪੁਰ ਖੀਰੀ ਦਾ ਜੇ ਸਿਰਸਾ ਸਾਹਿਬ ਨੂੰ ਪੁੱਛੀਏ ਵੀ ਕਿਆ ਲਖੀਮਪੁਰ ਦੇ ਜਿਹੜੀ ਘਟਨਾ ਸੀ ਉਹਦਾ ਇਨਸਾਫ ਮਿਲ ਗਿਆ ਜੀ?
ਹੂੰ ਹੂੰ
ਕਿਆ ਜਿਹੜਾ ਐਮ ਐਸ ਪੀ ਤੇ ਗਰੰਟੀ ਕਾਨੂੰਨ ਮਿਲਣਾ ਸੀ ਉਸ ਟਾਈਮ ਤੁਹਾਡੀ ਸਰਕਾਰ ਨੇ ਵਾਅਦਾ ਕਰਿਆ, ਕਿਉਂਕਿ ਸਿਰਸੇ ਦੀ ਸਰਕਾਰ ਜਿਹੜੀ ਹੁਣ ਜਿਹਦੇ ਵਿੱਚ ਹੁਣ ਆਏਗਾ, ਕਿਆ ਉਹ ਉਹ ਵਾਅਦਾ ਪੂਰਾ ਹੋ ਗਿਆ ਜੀ?
ਹੂੰ
ਕਿਆ ਪੂਰੇ ਭਾਰਤ ਦੇ ਵਿੱਚ ਜਿਹੜੇ ਪਰਚੇ ਆ ਉਹ ਰੱਦ ਹੋ ਗਏ ਜੀ?
ਹੂੰ
ਕਿਆ ਜਿਹੜਾ ਪਰਾਲੀ ਐਕਟ ਨੂੰ ਖੇਤੀ ਸੈਕਟਰ ਨੂੰ ਪ੍ਰਦੂਸ਼ਣ ਪ੍ਰਦੂਸ਼ਣ ਐਕਟ ਤੋਂ ਬਾਹਰ ਕੱਢਣਾ ਸੀ ਉਹ ਕਰਤਾ ਜੀ?
ਹੂੰ
ਠੀਕ ਆ ਜੀ, ਬਹੁਤ ਸਾਰੀਆਂ ਮੰਗਾਂ ਹੈਗੀਆਂ। ਸੋ ਇਹ ਜਿਹੜਾ ਲੋਕ ਸਿਆਸੀ ਹੁੰਦੇ ਨੇ, ਉਹਨਾਂ ਨੇ ਵੋਟ ਬਟੋਰਨੇ ਦਾ, ਕਿਉਂਕਿ ਇਹ ਭਾਜਪਾ ਦੇ ਹੱਥ ਠੋਕੇ ਆ, ਉਹਨਾਂ ਨੇ ਭਾਜਪਾ ਦੀ
ਨਹੀਂ, ਜਦੋਂ ਜਦੋਂ ਪਹਿਲਾ ਅੰਦੋਲਨ ਚੱਲਿਆ ਜੀ, ਉਦੋਂ ਤਾਂ ਕਿਸਾਨ ਅੰਨਦਾਤਾ ਸੀਗੇ, ਉਦੋਂ ਭਾਜਪਾ ਬਾਰੇ ਬੋਲਦੇ ਸੀਗੇ ਗਲਤ, ਅੱਜ ਕਿਸਾਨਾਂ ਬਾਰੇ ਬੋਲ ਰਹੇ ਨੇ। ਇਹ ਇੰਨਾ ਚੇਂਜ ਕਿਵੇਂ ਹੋ ਜਾਂਦੇ ਨੇ ਜੀ ਇਹ ਲੋਕ?
ਇਹ ਜਿਹੜੀ ਕੁਰਸੀ ਆ ਨਾ, ਅਸੀਂ ਤੁਹਾਨੂੰ ਮੈਂ ਥੋੜ੍ਹਾ ਕਰਾਂ, ਕਿਉਂਕਿ ਜਿਹੜੀ ਸਾਡੀ ਮਨਸ਼ਾ, ਸਾਡੀ ਸੋਚ ਆ, ਜਿਹੜਾ ਸਾਡੇ ਅੰਦਰ ਜਨੂਨ ਆ, ਅਸੀਂ ਸਿਆਸਤ ਨੂੰ ਕਿਉਂ ਨਫ਼ਰਤ ਕਰਦੇ ਹਾਂ?
ਹੂੰ ਹੂੰ
ਕਈ ਵਾਰ ਸਾਡੇ ਬੰਦੇ ਸਵਾਲ ਕਰ ਲੈਂਦੇ ਆ ਪੜ੍ਹੇ ਲਿਖੇ ਆ ਕੇ ਵੀ ਯਾਰ ਤੁਸੀਂ ਗੈਰ ਰਾਜਨੀਤਿਕ ਕਿਉਂ ਲਿਖਦੇ ਹੋ, ਤੁਸੀਂ ਨਾਨ ਪੋਲੀਟੀਕਲ ਕਿਉਂ ਲਿਖਦੇ ਹੋ?
ਹੂੰ ਹੂੰ ਹੂੰ
ਇਹ ਤਾਂ ਲਿਖਿਆ ਸਾਰਾ ਕੁਝ ਹੋਂਦ ਚੋਂ ਆਇਆ। ਜੇ ਅਸੀਂ ਦਿੱਲੀ 'ਚ ਪੰਦਰਾਂ ਵੀਹ ਦਿਨ ਹੋਰ ਟਿਕ ਜਾਂਦੇ ਤਾਂ ਬਹੁਤ ਕੁਝ ਅੱਜ ਸਾਨੂੰ ਦੁਬਾਰਾ ਨਹੀਂ ਲੈਣਾ ਪੈਣਾ ਸੀ, ਕਿਉਂਕਿ ਬਹੁਤ ਸਾਰੀਆਂ ਮੰਗਾਂ ਮੋਰਚੇ ਦਾ ਬਾਇਓ ਪ੍ਰੋਟੈਕਟ ਆ, ਸਮਝਦੇ ਹੋ ਨਾ ਕਹਾਣੀ ਨੂੰ, ਕਿਉਂਕਿ ਉਹ ਮੋਰਚੇ ਚੋਂ ਨਿਕਲੀਆਂ ਹੋਈਆਂ।
ਹੂੰ ਹੂੰ
ਹੁਣ ਇੱਕ ਗੱਲ ਤਾਂ ਇਹ ਕਹਿੰਦਾ, ਹੁਣ ਸਿਰਸਾ ਸਾਹਿਬ ਦੀ ਉਸ ਟਾਈਮ ਦੀ, ਉਹ ਜਦੋਂ ਮੋਰਚਾ ਪਹਿਲੇ ਦਿਨ ਲੱਗਿਆ ਵੀਹ ਸੌ ਵੀਹ, ਆਪਾਂ ਛੱਬੀ ਨੂੰ ਚੱਲੇ ਸੀ, ਸਤਾਈ ਜਾਂ ਅਠਾਈ ਨਵੰਬਰ ਨੂੰ, ਹਾਂ, ਤੇ ਉਹਨਾਂ ਦੀ ਵੀਡੀਓ ਬਾਅਦ ਚੱਕ ਕੇ ਵੇਖਿਓ, ਇਹ ਲਾਈਵ ਤੇ ਹੋ ਕੇ ਆ, ਉਹ ਲੰਗਰ ਲੈ ਕੇ ਆ ਰਹੇ ਆ, ਭਾਜਪਾ ਦੇ ਗੁੰਡੇ ਮੇਰੇ ਪਿੱਛੇ ਲੱਗ ਗਏ, ਆਹ ਹੋ ਗਿਆ।
ਹੂੰ ਹੂੰ
ਉਦੋਂ ਕਿਸਾਨ ਚੰਗੇ ਸੀਗੇ, ਉਦੋਂ ਕਿਸਾਨ ਅੰਨਦਾਤਾ ਸੀਗੇ।
ਹੂੰ ਹੂੰ
ਸੋ ਇਹ ਲੋਕਾਂ ਦੀ ਐਡੀ ਜ਼ਮੀਰ ਗਿਰ ਚੁੱਕੀ ਆ, ਕਿਉਂਕਿ ਇਹ ਲੋਕ ਵੋਟ ਲਈ, ਮੈਂ ਕਹਿੰਦਾ ਇਹਨਾਂ ਦਾ ਕੋਈ ਕਿਰਦਾਰ ਨਹੀਂ ਹੁੰਦਾ ਇਹਨਾਂ ਲੋਕਾਂ ਦਾ, ਇਹ ਆਪਣਾ ਵੋਟ ਲਈ ਕੁਝ ਵੀ ਕਰ ਦਿੰਦੇ ਆ।
ਹੂੰ ਹੂੰ
ਅੱਜ ਇਹ ਭਾਜਪਾ ਦੀ ਝੋਲੀ 'ਚ ਬੈਠੇ ਆ, ਇਹਨਾਂ ਨੂੰ ਆਪਣੀ ਕੁਰਸੀ ਚਾਹੀਦੀ ਆ। ਕਿਸਾਨ ਲਈ ਵੀ ਕੁਝ ਬੋਲ ਸਕਦੇ ਨੇ, ਮਜ਼ਦੂਰ ਲਈ ਵੀ ਕੁਝ ਬੋਲ ਸਕਦੇ ਨੇ।
ਹੂੰ ਐ ਐਡੇ ਐਡੇ ਅਹੁਦਿਆਂ ਤੇ ਰਹਿ ਚੁੱਕੇ ਨੇ ਜੀ, ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਦਿੱਲੀ ਦੇ, ਬਹੁਤ ਵੱਡਾ ਅਹੁਦਾ ਹੈ ਜੀ। ਹਰ ਇੱਕ ਜਾ ਕੇ ਉੱਥੇ ਨਤਮਸਤਕ ਹੁੰਦਾ ਏ, ਉੱਥੇ ਆਪਣੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਗੁਰੂ ਦੇ ਅੱਗੇ ਰੱਖਦਾ ਏ, ਉੱਥੇ ਪਹੁੰਚਦਾ ਹਰ ਇੱਕ ਇਨਸਾਨ। ਅਜਿਹੇ ਅਹੁਦਿਆਂ ਤੇ ਰਹਿ ਕੇ ਇਹ ਅਜਿਹੀਆਂ ਗੱਲਾਂ ਕਰ ਸਕਦੇ ਨੇ, ਇੰਨੇ ਬੇਈਮਾਨ ਹੋ ਸਕਦੇ ਨੇ ਇਹ ਲੋਕ?
ਅਸਲ 'ਚ ਪਤਾ ਕੀ ਆ, ਇਹ ਸਮਝਣਾ ਆਪਾਂ ਨੂੰ ਪੈਣਾ।
ਹੂੰ ਹੂੰ
ਅੱਜ ਵੀ ਪਿੱਛੇ ਦੇਖ ਲਓ, ਕੋਈ ਕਹਿੰਦਾ ਵੀ ਅਸੀਂ ਇੱਕ ਸਟੇਟਮੈਂਟ ਜੀ ਦੇਖੀ ਸੀ ਵੀ ਰਾਜਾ ਵੜਿੰਗ ਨੇ ਕਿਸਾਨਾਂ ਕੋਲ ਗਏ, ਹਸਪੀਟਲਾਂ 'ਚ ਕਿਸਾਨਾਂ ਦਾ ਉਹਨਾਂ ਦੀ ਖਬਰਸਾਰ ਲਈ, ਰਾਹੁਲ ਗਾਂਧੀ ਨਾਲ ਗੱਲ ਕਰੇ।
ਹੂੰ ਰਾਹੁਲ ਗਾਂਧੀ ਗੱਲ ਕਰ, ਇਹ ਵੀ ਸਿਰਸਾ ਹੀ ਕਹਿ ਰਿਹਾ ਜੀ।
ਤੇ ਹੁਣ ਇੱਕ ਗੱਲ ਦੱਸ ਦਿਓ, ਤੇ ਰਾਹੁਲ ਗਾਂਧੀ ਨਾਲ ਗੱਲ ਕਰਾਉਣੇ ਦਾ ਕੀ ਉਹ ਸਾਡੇ ਜਿਹੜੇ ਜ਼ਖਮ ਆ ਉਹ ਰਾਹੁਲ ਗਾਂਧੀ ਭਰ ਦੂਗਾ?
ਹੂੰ
ਕੀ ਜਿਹੜਾ ਆਹ ਹੈਗਾ ਰਾਜਾ ਵੜਿੰਗ, ਇਹਦੇ ਉੱਥੇ ਪਹੁੰਚਣੇ ਨਾਲ ਠੀਕ ਆ, ਜਿਹੜਾ ਬੰਦਾ ਉੱਥੇ ਆਇਆ ਧੰਨਵਾਦ ਤਾਂ ਇਹਨਾਂ ਲੋਕਾਂ ਦਾ ਨਹੀਂ ਕਰਦੇ, ਇਹ ਸਿਰਫ ਇੱਕ ਵੋਟਾਂ ਦਾ ਜਰੀਆ, ਇਹਨਾਂ ਦਾ ਸਟੰਟ ਆ। ਇਹਨਾਂ ਨੇ ਬਹੁਤ ਕੁਝ ਕਰਨਾ, ਗੇਮ ਕਿਹੜੀ ਖੇਡਣੀ ਆ ਇਹਨਾਂ ਨੇ, ਕਿਸਾਨਾਂ ਦੇ ਮੋਢਿਆਂ ਤੇ ਰੱਖ ਕੇ, ਮਜ਼ਦੂਰਾਂ ਦੇ ਮੋਢਿਆਂ ਤੇ ਰੱਖ ਕੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਯਾਰ ਤੁਸੀਂ ਨਾ ਜਦੋਂ ਇਹ ਪਿੰਡਾਂ 'ਚ ਆਉਂਦੇ ਹੋ, ਤੁਸੀਂ ਉਦੋਂ ਇਹਨਾਂ ਨੂੰ ਸਵਾਲ ਜਵਾਬ ਕਰ ਲਿਆ ਕਰੋ।
ਹੂੰ
ਫੇਰ ਵੀ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿਸਾਨਾਂ ਨੂੰ ਕੁਛ ਨਾ ਕੁਛ ਭੈੜਾ ਚੰਗਾ ਆਗੂਆਂ ਨੂੰ ਬੋਲਦੇ ਹੋ।
ਹੂੰ ਤੁਸੀਂ ਕਿਹਾ ਜੀ ਵੋਟਾਂ ਦਾ ਸਟੰਟ ਹੈ, ਇਹ ਕਹਿ ਰਹੇ ਨੇ ਵੋਟਾਂ ਦੇ ਕਰਕੇ ਸਭ ਕੁਝ ਕਰ ਰਹੇ ਨੇ।
ਅੱਜ ਹਾਂ
ਜਿਹੜੇ ਕਿਸਾਨ ਉਰੇ ਬੈਠੇ ਨੇ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਇਹ ਵੋਟਾਂ ਦਾ ਇਹਨਾਂ ਨੂੰ ਇਹਨਾਂ ਦਾ ਲਾਲਚ ਨਹੀਂ ਹੈਗਾ।
ਇਹਨਾਂ ਨੂੰ ਪਤਾ ਹੈ ਵੀ ਜਿਹੜੇ ਭੋਲੇ ਭਾਲੇ ਇਹ ਕਿਸਾਨ ਹੈਗੇ ਆ, ਅਸੀਂ ਇਹਨਾਂ ਨੂੰ ਕਿਵੇਂ ਮਗਰ ਲਾਉਣਾ, ਇਹਨਾਂ ਨੂੰ ਤਜਰਬਾ ਹੈਗਾ।
ਹੂੰ ਹੂੰ
ਅਸੀਂ ਇੱਕ ਚੀਜ਼ ਖਾਤਰ ਪਿਛਲੇ ਸਾਲਾਂ ਲੜਾਈ ਵੀ ਲੜੀ ਸੀਗੀ, ਗਏ ਵੀ ਸੀ ਦਿੱਲੀ, ਜਿਹੜਾ ਆਪਣਾ ਚੋਣ ਕਮਿਸ਼ਨ ਆ ਵੀ ਯਾਰ ਜਿਹੜਾ ਤੁਸੀਂ ਇਹ ਨਾ ਠੱਗਦੇ ਆ ਸਾਨੂੰ ਪਿੰਡਾਂ 'ਚ ਭੋਲੇ ਭਾਲੇ ਕਿਸਾਨ ਮਜ਼ਦੂਰਾਂ ਨੂੰ ਆ ਕੇ ਜਿਹੜੇ ਮੈਨੀਫੈਸਟੋ ਬਣਾਉਂਦੇ ਨੇ, ਵੀ ਇਹ ਮੈਨੀਫੈਸਟੋ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਲਿਆ ਜਾਵੇ।
ਹੂੰ ਹੂੰ ਹੂੰ
ਉਹ ਸਾਡੀ ਇੱਕ ਮਨਸ਼ਾ ਸੀ ਵੀ ਅਸੀਂ ਸਿਆਸਤ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਪਸੰਦ ਨਹੀਂ ਕਰਦੇ, ਔਰ ਅਸੀਂ ਕਿਤੇ ਨਾ ਕਿਤੇ ਜਦੋਂ ਲੋਕ ਇਹ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਕਰਦੇ ਨੇ ਤਾਂ ਅਸੀਂ ਕਿਤੇ ਨਾ ਕਿਤੇ ਦੇਖੋ ਮਾੜਾ ਮੋਟਾ ਵਿਸ਼ਵਾਸ ਤਾਂ ਕੋਰਟਾਂ ਤੇ ਹੈਗਾ ਹੀ ਆ, ਰੱਖਦੇ ਆ, ਉੱਥੇ ਇਨਸਾਫ ਮਿਲੇ ਨਾ ਮਿਲੇ ਉਹ ਇੱਕ ਲੱਖ ਵੱਖ ਇਸ਼ੂ ਆ, ਪਰ ਅਸੀਂ ਨਾ ਲੋਕਾਂ ਦੇ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਤਾਂ ਕਰੀਏ।
ਹੂੰ ਹੂੰ
ਸੋ ਇਹ ਸਰਕਾਰਾਂ ਨੂੰ ਪਤਾ ਹੈਗਾ ਵੀ ਇਹ ਲੋਕਾਂ ਨੂੰ ਭੋਲੇ ਭਾਲਿਆਂ ਨੂੰ ਕਿਵੇਂ ਬੁਲਾਉਣਾ, ਇਹਨਾਂ ਨੂੰ ਕਿਵੇਂ ਆਪਸ ਵਿੱਚ ਪਾੜਨਾ, ਉਹ ਇੱਕ ਇਹਨਾਂ ਦੇ ਅਲੱਗ-ਅਲੱਗ ਸਟੰਟ ਨੇ, ਇੱਕ ਇਹਨਾਂ ਦਾ ਅਲੱਗ-ਅਲੱਗ ਨਜ਼ਰੀਆ।
ਹੂੰ
ਪਰ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੂੰਗਾ ਤੁਸੀਂ ਇਸ ਮੋਰਚੇ 'ਚ ਆਉਣਾ ਨਾ ਆਉਣਾ ਇੱਕ ਵੱਖਰਾ ਇਸ਼ੂ ਆ, ਤੁਸੀਂ ਇਹ ਮੋਰਚੇ ਨਾਲ ਦਰਦ ਰੱਖਣਾ ਨਾ ਰੱਖਣਾ, ਹਮਦਰਦੀ ਪ੍ਰਗਟਾਉਣੀ ਇੱਕ ਅਲੱਗ ਇਸ਼ੂ ਆ।
ਜੀ, ਹੂੰ ਹੂੰ
ਪਰ ਯਾਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਜਿਹੜੇ ਪੰਜਾਬ ਦੇ ਵਿੱਚ ਪੱਗਾਂ ਬੰਨ੍ਹ ਕੇ ਭਾਜਪਾ ਦੇ ਲੀਡਰ ਆਉਂਦੇ ਨੇ ਉਹਨਾਂ ਦੇ ਮਗਰ ਤੁਸੀਂ ਤੁਰਦੇ ਹੋ, ਯਾਰ ਫੇਰ ਦਿਲ ਤੇ ਹੱਥ ਰੱਖ ਕੇ ਦੇ ਦਿਓ, ਰੱਖ ਕੇ ਦੇਖਿਓ, ਆਹ ਭਾਜਪਾ ਤੁਹਾਡੇ ਹੀ ਭੈਣ ਭਾਈ, ਤੁਹਾਡੇ ਹੀ ਬਜ਼ੁਰਗ, ਤੁਹਾਡੇ ਹੀ ਨੌਜਵਾਨ ਬੱਚੇ ਭੈਣਾਂ ਇੱਥੇ ਬੈਠੇ ਨੇ, ਜਿਨ੍ਹਾਂ ਤੇ ਜਿਵੇਂ ਬਾਰਡਰਾਂ ਤੇ ਲੜਾਈ ਲੱਗਦੀ ਆ ਉਸ ਤਰ੍ਹਾਂ ਦੇ ਬਰੂਦ ਔਰ ਜਿਹੜੀਆਂ ਪੱਕੀਆਂ ਗੋਲੀਆਂ ਐਸ ਐਲ ਆਰ ਵਰਗੇ ਫਾਇਰ ਕੀਤੇ ਗਏ ਆ।
ਹੂੰ
ਤੁਸੀਂ ਕੀ ਸਮਝਦੇ ਹੋ ਇਹਨਾਂ ਨੇ ਆਪ ਦੀ ਸਰਕਾਰ ਨੂੰ ਨਿੰਦਿਆ? ਜਿਹੜੇ ਪੰਜਾਬ ਦੇ ਆਗੂ, ਸੋਚਣੇ ਦੀ ਇਹ ਲੋੜ ਆ।
ਹੂੰ
ਉਹ ਅੱਜ ਫੇਰ ਪਿੰਡਾਂ 'ਚ ਫਿਰਦੇ ਹੋਣਗੇ ਤੇ ਫੇਰ ਲੋਕ ਉਹਨਾਂ ਨੂੰ ਕਿਤੇ ਨਾ ਕਿਤੇ ਕਹਿਣਗੇ ਸਾਡਾ ਲੀਡਰ, ਸਾਡਾ ਲੀਡਰ।
ਹੂੰ
ਮੈਂ ਇੱਕ ਤੁਹਾਨੂੰ ਪੰਜਾਬ ਦੇ ਲੀਡਰ ਦੀ ਇੱਕ ਦੀ ਗੱਲ ਕਰਦਾ, ਮੈਂ ਇਹ ਨਹੀਂ ਵੀ ਉਹਨੂੰ ਹਾਈਲਾਈਟ ਕਰਨਾ ਚਾਹੁੰਦਾ, ਸਾਡੇ ਰੋਪ ਮੈਂ ਨਾਂ ਨਹੀਂ ਲਊਂਗਾ, ਰੋਪੜ ਜ਼ਿਲ੍ਹੇ ਦਾ ਹੀ ਆ, ਉਹ ਹੈਗਾ ਘੱਟ ਗਿਣਤੀਆਂ ਦਾ ਚੇਅਰਮੈਨ ਆ ਉਹ ਹੈ ਭਾਜਪਾ ਦਾ ਤੇ ਉਹਦੇ ਮਗਰ ਵੀ ਲੋਕ ਲੱਗੇ ਫਿਰਦੇ ਆ।
ਹੂੰ ਜੀ, ਜੀ,
ਤੇ ਅੱਜ ਉਹ ਪੰਜ ਦਿਨ ਦਾ ਕਿੱਥੇ, ਅੱਜ ਇਹਨਾਂ ਦੇ ਜ਼ਬਾਨ ਕਿਉਂ ਨਹੀਂ ਖੁੱਲੀ, ਅੱਜ ਕਿਉਂ ਨਹੀਂ ਪਿੰਡਾਂ 'ਚ ਤਾਂ ਜਾਂਦੇ ਆ ਉਹ ਦਿਖਾਉਂਦੇ ਆ ਵੀ ਆਹ ਮੋਦੀ ਦੀਆਂ ਪ੍ਰਾਪਤੀਆਂ, ਆਹ ਮੋਦੀ ਦੀਆਂ ਪ੍ਰਾਪਤੀਆਂ, ਆਹ ਪ੍ਰਾਪਤੀ ਵੀ ਦਿਖਾ ਦਿਓ ਵੀ।
ਹੂੰ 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 ਗੱਡੀਆਂ ਦੇ ਵਿੱਚ ਐਲ ਸੀ ਡੀਆਂ ਲਾ ਕੇ ਲੈ ਕੇ ਜਾਂਦੇ ਨੇ ਜੀ।
ਹਾਂਜੀ ਹਾਂਜੀ ਪਿੰਡਾਂ ਜਾਂਦੇ ਆ, ਪਰ ਮੇਰਾ ਮੰਨਣਾ ਇਹ ਆ, ਸਾਡੀ ਮੰਗ ਇਹ ਆ ਵੀ ਉਹ ਐਲ ਸੀ ਡੀਆਂ ਆਹ ਵੀ ਦਿਖਾਓ ਵੀ ਤੁਹਾਡੇ ਹਿੱਕਾਂ 'ਚ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ ਔਰ ਜਿਹੜੇ ਪੰਜਾਬ ਨਾਲ ਆ, ਜੇ ਇੰਨੀ ਨਫ਼ਰਤ ਆ, ਜੇ ਇੰਨਾ ਬਰੂਦ ਸਾਡੇ ਤੇ ਸੁੱਟਿਆ ਤੇ ਤਾਂ ਕੰਧਾਂ ਖੜੀਆਂ ਕਰ ਦੇਣ, ਅਸੀਂ ਆਪਣੇ ਪੰਜਾਬ 'ਚ ਰਹਾਂਗੇ, ਸਾਨੂੰ ਉਈਓ ਅਲੱਗ ਕਰ ਦਿਓ, ਫਿਰ ਚੱਕਰ ਕਿਹੜਾ, ਅਸੀਂ ਖੁਸ਼ ਆ, ਸਾਨੂੰ ਕਰੋ ਅਲੱਗ।
ਹੂੰ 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 ਜੇ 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 ਭਾਜਪਾ ਵਾਲੇ ਆਪਣੀਆਂ ਪ੍ਰਾਪਤੀਆਂ ਗਿਣਾਉਣ ਦੇ ਲਈ ਉੱਥੇ ਪਿੰਡਾਂ ਦੇ ਵਿੱਚ ਗੱਡੀਆਂ ਲੈ ਕੇ ਜਾਂਦੇ ਨੇ, ਐਲ ਸੀ ਡੀਆਂ ਲਾ ਕੇ ਵੱਡੀਆਂ, ਉਹ ਆਪਣਾ ਪ੍ਰਚਾਰ ਕਰਦੇ ਨੇ, ਕਿ ਸਾਡੇ ਪਿੰਡਾਂ ਦੇ ਲੋਕਾਂ ਦਾ ਇੰਨਾ ਵੀ ਜ਼ਮੀਰ ਨਹੀਂ ਜੀ ਕਿ ਜਿਹੜਾ ਇੱਥੇ ਕੁਝ ਹੋ ਰਿਹਾ ਏ, ਗੋਲੇ ਚੱਲ ਰਹੇ ਨੇ, ਕਿਸਾਨ ਜ਼ਖਮੀ ਹੋ ਰਹੇ ਨੇ, ਇਹਨਾਂ ਦੇ ਵੱਡੇ ਫਲੈਕਸ ਬਣਾ ਕੇ ਉਹ ਚੌਂਕਾਂ 'ਚ ਲਾ ਦੇਣ, ਜਿੱਥੇ ਲੀਡਰ ਆ ਕੇ ਵੋਟਾਂ ਮੰਗਦੇ ਨੇ, ਪਿੰਡਾਂ 'ਚ ਇਕੱਠ ਕਰਦੇ ਨੇ, ਉੱਥੇ ਸਾਡੇ ਲੋਕ ਵੀ ਤਾਂ ਲਾ ਸਕਦੇ ਨੇ ਜੇ ਜਾਗਦੀਆਂ ਜ਼ਮੀਰਾਂ ਵਾਲੇ ਹੋਣ।
ਫਿਰ ਇਹੀ ਸਾਡੀ ਪੰਜਾਬ ਦੀ ਤਰਾਸਦੀ ਆ, ਤਾਂ ਹੀ ਸਾਨੂੰ ਸੱਤਰ ਸਾਲਾਂ ਤੋਂ ਲੋਕਾਂ ਨੇ ਕੁੱਟਿਆ ਤੇ ਲੁੱਟਿਆ ਇਹਨਾਂ ਨੇ ਬਦਲ ਬਦਲ ਕੇ।
ਹੂੰ ਹੂੰ
ਪਰ ਪਤਾ ਨਹੀਂ ਕਿਉਂ ਗੱਲ ਆ, ਜਦੋਂ ਆਪ ਦੇ ਢਿੱਡੇ ਢਿੱਡ ਦੀ ਗੱਲ ਆਉਂਦੀ ਆ ਤੇ ਆਪ ਦੇ ਕਿੱਤੇ ਦੀ ਗੱਲ ਆਉਂਦੀ ਆ। ਦੇਖੋ ਖੇਤੀਬਾੜੀ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ ਕਿੱਤਾ ਖੇਤੀ ਦਾ।
ਹੂੰ ਜੀ।
ਦੂਜੀ ਗੱਲ, ਸਾਨੂੰ ਮਾਲਕ ਬਣਾਇਆ ਜ਼ਮੀਨਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਨੇ।
ਹੂੰ
ਕੋਈ ਗੁਰੂ ਨਾਨਕ ਸਾਹਿਬ ਦੀ ਗੱਲ ਕਰਦਾ, ਕੋਈ ਬਾਬਾ ਬੰਦਾ ਸਿੰਘ ਬਹਾਦਰ ਦੇ, ਸਾਡੇ ਜਿੰਨੇ ਪੰਜਾਬ ਦੇ ਕਿਸਾਨ ਹੋਣਗੇ, ਬਹੁਤ ਸਾਰੇ ਘਰਾਂ 'ਚ ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਨਹੀਂ ਲੱਗੀ ਹੋਈ।
ਹੂੰ
ਆਹ ਜਿਹੜੇ ਚਿੱਟ ਕੱਪੜੀਏ ਆ, ਆਹ ਜਿਹੜੇ ਸਿਆਸੀ ਲੋਕ ਆ, ਜੋਕਾਂ ਮੰਗਣ ਸਾਡਾ ਖੂਨ ਪੀਂਦੇ ਆ, ਉਹ ਕਿਸਾਨ ਵੀ ਆ, ਉਹਨਾਂ ਦੇ ਘਰਾਂ 'ਚ ਇਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਹੂੰ
ਇਹੀ ਸਾਡੀ ਤਰਾਸਦੀ ਆ। ਜਿੱਦਣ ਇਹ ਲੋਕ ਪਿੰਡਾਂ ਦੇ ਨੌਜਵਾਨ ਇਹਨਾਂ ਤੋਂ ਪਿੱਛੇ ਹਟ ਗਏ, ਸਿਆਸੀ ਲੋਕਾਂ ਤੋਂ, ਦੇਖੋ ਪਿੱਛੇ ਹਟਣਾ ਪਊਗਾ।
ਹੂੰ
ਫਿਰ ਅਗਲਾ ਕਹਿੰਦਾ ਵੋਟ ਨਹੀਂ ਪਾਉਣੀ। ਵੋਟ ਪਾਉਣੇ ਦਾ ਅਧਿਕਾਰ ਹੈਗਾ ਸਾਰਿਆਂ ਨੂੰ, ਜਿੱਥੇ ਮਨ ਕਰਦਾ ਵੋਟ ਪਾਓ।
ਹੂੰ
ਸਾਡਾ ਕਿਸੇ ਨੂੰ ਮਨਸ਼ਾ ਨਹੀਂ ਵੀ ਉਹਨੂੰ ਪਾਓ ਉਹਨੂੰ ਪਾਓ, ਪਰ ਵੋਟ ਪਾਉਣੇ ਤੇ ਲਾਸਟ ਦੇ ਵਿੱਚ ਇੱਕ ਬਟਨ ਵੀ ਦਿੱਤਾ ਹੋਇਆ, ਵੋਟ ਪਾਓ, ਲਾਸਟ ਦੇ ਵਿੱਚ ਬਟਨ ਦਿੱਤਾ ਹੋਇਆ।
ਹੂੰ
ਫਿਰ ਤੁਸੀਂ ਨਫ਼ਰਤ ਵੀ ਕੱਢ ਕੇ ਦਿਖਾਓ ਨਾ ਆਪਣੀ, ਸਾਰੇ ਸਵਾਲ ਜਵਾਬ ਇੱਕ ਦੂਏ ਤੇ ਨਾ ਸੁੱਟੋ, ਪਰ ਜਦੋਂ ਤੁਸੀਂ ਉਹਦੇ ਵਿੱਚ ਨਾ ਇਹਨਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਫਲੈਕਸਾਂ ਦੇ ਵਿੱਚ ਆਪ ਲਾ ਕੇ ਫੋਟੋਆਂ ਇਹਨਾਂ ਨਾਲ ਕਰਾਉਂਦੇ ਆ, ਉਦੋਂ ਫਿਰ ਵੱਡੀ ਤਰਾਸਦੀ ਆ, ਉਦੋਂ ਕਲੇਜਾ ਫਟਦਾ।
ਹੂੰ
ਆਹ ਦੱਸੋ, ਪੰਜਾਬ ਦੇ ਉੱਪਰ ਐਡਾ ਵੱਡਾ ਅਟੈਕ ਹੋਇਆ, ਅੱਜ ਇਹ ਲੋਕ ਜੇ ਪਿੰਡਾਂ 'ਚ ਵੜਨ ਦੇਣ ਤਾਂ ਮੈਂ ਕਹਿਣਾ ਤਾਂ ਫਿਰ ਇਹਨਾਂ ਨੂੰ ਸ਼ਬਦ ਨਹੀਂ ਮਿਲਦੇ ਵੀ ਇਹ ਪੰਜਾਬ ਦੇ ਲੋਕਾਂ ਨੂੰ ਕਿਵੇਂ ਨਿੰਦਿਆ ਜਾ ਸਕਦਾ।
ਹੂੰ
ਇਹਨਾਂ ਨੂੰ ਸਮਝਣਾ ਚਾਹੀਦਾ ਇਸ ਮੋਰਚੇ ਨਾਲ ਜੋ ਲੋਕ, ਮੈਨੂੰ ਇਹ ਲੱਗਦਾ ਵਾ ਵੀ ਜਿਹੜਾ ਦਿੱਲੀ ਦੇ ਮੋਰਚਾ ਕੁੰਡਲੀ ਬਾਰਡਰ 'ਚ ਬਣਿਆ ਸੀ, ਉਹ ਜਨ ਅੰਦੋਲਨ ਬਣ ਗਿਆ।
ਹੂੰ
ਅੱਜ ਵੀ ਇਹਨੂੰ ਜਨ ਅੰਦੋਲਨ ਆਪਾਂ ਕਹਿ ਸਕਦੇ ਹਾਂ। ਕਿਵੇਂ ਕਹਿ ਸਕਦੇ ਹਾਂ? ਪੂਰੇ ਭਾਰਤ ਤੋਂ ਲੋਕ ਚੱਲਦੇ ਆ ਆਪਣੇ ਆਪਣੇ ਸਾਧਨਾਂ ਰਾਹੀਂ।
ਹੂੰ
ਸਟੇਟਾਂ ਦੀ ਪੁਲਿਸ ਕੀ ਕਰਦੀ ਆ ਉਹਨੂੰ, ਉੱਥੇ ਕੋਈ ਟ੍ਰੇਨਾਂ 'ਚੋਂ ਅਰੈਸਟ ਕਰ ਲਿਆ, ਕੋਈ ਗੱਡੀਆਂ 'ਚ ਰੋਕ ਲਏ, ਕਿਤੇ ਟਰੈਕਟਰ ਰੋਕ ਲਏ, ਉਹਨਾਂ ਨੂੰ ਅਰੈਸਟ ਕਰਕੇ ਅੱਜ ਹਰਿਆਣੇ ਦੀ ਗੱਲ ਕਰ ਲਈ ਆ, ਹਰਿਆਣਾ ਮੋਰਚਾ ਸਾਡੇ ਬਰਾਬਰ ਲੜ ਰਿਹਾ, ਪਰ ਉਹਨਾਂ ਦੇ ਘਰਾਂ ਦੇ ਮੂਹਰੇ ਪੁਲਿਸ ਲਾਤੀ, ਉਹਨਾਂ ਨੂੰ ਕਿੰਨਾ ਜਲੀਲ ਕੀਤਾ ਜਾਂਦਾ।
ਜੀ। ਹੂੰ
ਯਾਰ ਕਿੱਥੇ ਡੈਮੋਕ੍ਰੇਸੀ ਰਹਿ ਗਈ, ਕਿੱਥੇ ਇਹ ਆਪਾਂ ਲੋਕਤੰਤਰ ਇਹਨੂੰ ਕਿੱਥੇ ਕਹਿ, ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ। ਇੱਕ ਪਾਸੇ ਤਾਂ ਇਹ ਲੋਕਤੰਤਰ ਜੇ ਕਹਿੰਦੇ ਆ ਤਾਂ ਲੋਕਤੰਤਰ ਦਾ ਆਮ ਪਬਲਿਕ ਲਈ ਮੰਨਦੇ ਆ, ਸਰਕਾਰਾਂ ਲਈ ਜਾਂ ਤਾਂ ਇਹ ਇਹਦੇ ਵਿੱਚ ਆ ਜਾਂਦੇ ਆ, ਉਦੋਂ ਫਿਰ ਲੋਕਤੰਤਰ ਨਹੀਂ ਹੈਗਾ। ਲੋਕਤੰਤਰ ਦੀ ਇਹਨਾਂ ਨੇ ਹੱਤਿਆ ਕੀਤੀ ਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਜਦੋਂ ਪੈਰਾ ਫੋਰਸ ਇਹਨਾਂ ਨੇ ਲਾ ਕੇ ਕਿਸਾਨਾਂ ਤੇ ਇੰਨਾ ਬਰੂਦ ਸੁੱਟਿਆ। ਸਰਕਾਰ ਦੀ ਮਨਸ਼ਾ ਸਾਫ਼ ਨਹੀਂ, ਪਰ ਜਿਹੜੀਆਂ ਮੰਗਾਂ, ਗੱਲ ਮੁੱਦਿਆਂ ਦੀ ਆ, ਗੱਲ ਮੰਗਾਂ ਦੀ ਆ, ਜਿਹੜੇ ਮੁੱਦੇ ਲੈ ਕੇ ਚੱਲੇ ਆ, ਮੰਗ ਲੱਗਾ ਮੰਗ ਲੈ ਕੇ ਚੱਲੇ ਆ, ਉਹਨਾਂ ਤੇ ਡਟ ਕੇ ਖੜੇ ਆ, ਪੂਰਾ ਸਾਰਾ ਕੁਝ ਹਾਸਲ ਕਰਾਂਗੇ। ਇਹ ਪੰਜਾਬ ਦੇ ਲੋਕਾਂ ਨਾਲ ਕਿਆ ਪੂਰੇ ਭਾਰਤ ਦੇ ਲੋਕਾਂ ਨਾਲ ਬਿਲਕੁਲ ਵਾਅਦਾ ਕਰਦੇ ਆ ਜਿੱਥੇ ਖੜੇ ਆ। ਪਰ ਨੌਜਵਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ, ਦਿੱਲੀ ਜਾਣਾ ਹੀ ਸਾਡਾ ਮੁੱਦਾ ਨਹੀਂ ਬੈਰੀਗੇਡ ਸਾਡਾ ਮੁੱਦਾ ਨਹੀਂ, ਮੰਗਾਂ ਮਨਾਉਣੀਆਂ ਸਾਡਾ ਮੁੱਦਾ, ਆਪਣੀ ਕਿਸਾਨੀ ਬਚਾਉਣੀ ਮੁੱਦਾ।
ਜੀ,
ਹਰ ਚੀਜ਼ ਤੇ ਤੁਸੀਂ ਜੇ ਜੋਸ਼ ਹੈਗਾ ਤਾਂ ਹੋਸ਼ ਤੋਂ ਵੀ ਕੰਮ ਲੈਣਾ। ਅਸੀਂ ਕਿਤੇ ਬੁੱਢੇ ਨਹੀਂ ਪੈਦਾ ਹੋਏ, ਅਸੀਂ ਵੀ ਨੌਜਵਾਨ ਤੁਹਾਡੀ ਉਮਰ ਚੋਂ ਨਿਕਲੇ ਹਾਂ। ਜਿੰਨਾ ਯੂਥ ਨੇ ਇੱਥੇ ਯੋਗਦਾਨ ਪਾਇਆ, ਇੱਕ ਦੇਖੋ ਜ਼ਬਰ ਦਾ ਜਵਾਬ ਯੂਥ ਨੇ, ਨੌਜਵਾਨਾਂ ਨੇ, ਸਨ ਸਾਡੇ ਨੌਜਵਾਨਾਂ ਨੇ ਸਬਰ ਨਾਲ ਉਹਦਾ ਮੁਕਾਬਲਾ ਕੀਤਾ।
ਹੂੰ
ਦੇਖੋ, ਇੱਕ ਪਾਸੇ ਸਾਨੂੰ ਚੈਨਲਾਂ ਤੇ ਸਰਕਾਰ ਕਹਿੰਦੀ ਆ ਤੁਹਾਡੇ ਬਹੁਤ, ਤੁਹਾਡੇ ਕੋਲ ਹਥਿਆਰ ਆ, ਤੁਹਾਡੇ ਕੋਲ ਬਹੁਤ ਕੁਛ। ਇੱਕ ਦਿਨ ਪੀਟੀਸੀ ਚੈਨਲ ਤੇ ਵੀ ਗੱਲ ਚੱਲਦੀ ਸੀ, ਭਾਜਪਾ ਦਾ ਆਗੂ ਬੈਠਾ ਸੀ, ਅਸੀਂ ਕਹਿਣਾ ਨਹੀਂ ਚਾਹੁੰਦੇ ਟਰੈਕਟਰਾਂ ਤੇ ਆਹ ਕੁਛ ਆ।
ਜੀ
ਇੱਥੇ ਜੋ ਪੰਜਾਬ ਦੇ ਯੂਥ ਨੇ, ਜੋ ਪੰਜਾਬ ਦੇ ਲੋਕਾਂ ਨੇ ਲੜਾਈ ਲੜੀ ਆ, ਇੱਕ ਪਾਣੀ ਨਾਲ, ਪਾਣੀ ਮਤਲਬ ਸਾਡੇ ਕੋਲ ਪਾਣੀ ਦੀ ਬੋਤਲ ਸੀ, ਉਹ ਕੱਪੜੇ ਤੇ ਪਾਲੀ ਰੁਮਾਲ ਤੇ ਅਸੀਂ ਨੱਕ ਤੇ ਰੱਖ ਲਿਆ ਜਾਂ ਅੱਖ ਤੇ ਰੱਖ ਲਿਆ।
ਹੂੰ
ਦੂਜਾ ਸਾਡੇ ਕੋਲ ਕੀ ਸੀ? ਇੱਕ ਸੇਬਿਆਂ ਵਾਲੀ ਬੋਰੀ ਸੀ। ਦੇਖੋ ਕਿੱਡੇ ਵੱਡੇ ਹਥਿਆਰ ਨੇ, ਸੇਬਿਆਂ ਵਾਲੀ ਬੋਰੀ ਸੀ।
ਹੂੰ
ਤੀਜਾ ਸਾਡੇ ਕੋਲ ਕੀ ਸੀ? ਨਮਕ, ਜਿਹਨੂੰ ਨੂਨ ਕਹਿ ਦਿੰਦੇ ਆ।
ਹੂੰ
ਜਦੋਂ ਸਾਹ ਘੁੱਟ ਹੁੰਦਾ ਸੀ ਉਹਨੂੰ ਮਾੜਾ ਜਿਹਾ ਚੱਟ ਲੈਣਾ।
ਹੂੰ
ਸੋ ਇਹ ਗੱਲਾਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਮੈਂ ਦੁਬਾਰਾ ਕਿਉਂ ਕਹਿਣਾ, ਕਿਉਂਕਿ ਪੰਜਾਬ ਦੇ ਲੋਕ ਦਰਦੀ ਆ ਯਾਰ, ਇਹ ਸਾਡਾ ਅਖਲਾਕੀ ਫਰਜ਼ ਆ।
ਹੂੰ
ਅੱਜ ਨਹੀਂ ਤੁਸੀਂ ਜਾਗੋਗੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡਾ ਰੱਬ ਰਾਖਾ ਹੋਊਗਾ। ਆਪ ਦਾ ਕਿੱਤਾ, ਆਪ ਦੀ ਸੋਚ ਵਿਚਾਰ ਲਿਆ ਕਰੋ, ਕਮੈਂਟ ਕਰਨੇ ਤੇ ਪਹਿਲਾਂ ਸੋਚਿਆ ਕਰੋ। ਜਿਹੜੇ ਹੈਗੇ ਆ ਸਿਆਸੀ ਲੋਕ, ਉਹਨਾਂ ਨੇ ਤਾਂ ਆਪ ਦਾ ਜਿਹੜਾ IT wing ਰੱਖਿਆ, ਉਹ ਵਿਰੁੱਧੇ ਕਰਨਾ ਹੁੰਦਾ, ਉਹਨੇ ਪ੍ਰਚਾਰ ਵਿਰੁੱਧ ਕਰਨਾ ਹੋਣਾ। ਸਾਡੀ ਮਨਸ਼ਾ ਆਗੂਆਂ ਦੀ, ਕਿਸਾਨ ਆਗੂਆਂ ਦੀ ਕਹਿ ਲਈਏ, ਨਾਨ ਪੋਲੀਟੀਕਲ ਦੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈਗੀ ਵੀ ਕਿਸੇ ਦੇ ਧੀ ਪੁੱਤ ਮਰਾ ਕੇ ਮੰਗਾਂ ਮਨਾਈਏ।
ਜੀ
ਮੰਗਾਂ ਵੀ ਮਨਾਵਾਂਗੇ ਤਾਂ ਨੌਜਵਾਨਾਂ ਨੂੰ ਸੇਫ ਵੀ ਰੱਖਾਂਗੇ, ਪਰ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ, ਸਾਰੀ ਗੱਲ ਨੂੰ ਸੋਚ ਸਮਝ ਕੇ, ਬਹੁਤ ਅਕਲ ਹੈਗੀ ਆ। ਜਦ ਇੱਕ ਅਸੀਂ ਗੋਲੀਆਂ ਦਾ ਮੁਕਾਬਲਾ, ਇੱਕ ਬਰੂਦ ਦਾ ਮੁਕਾਬਲਾ ਇੱਕ ਖਾਲੀ ਹੱਥ ਨਾਲ, ਬੋਰੀ ਨਾਲ, ਨਮਕ ਨਾਲ, ਪਾਣੀ ਨਾਲ ਕਰ ਸਕਦੇ ਹਾਂ, ਤਾਂ ਇਹ ਤੋਂ ਵੱਡੀ ਇਹਨਾਂ ਨੂੰ ਵੀ ਭਾਜਪਾ ਨੂੰ ਸਿੱਖਣ ਦੀ ਲੋੜ ਆ। ਇਹ ਜਿਹੜੇ ਬੜੇ ਬੜੇ ਸਿਰਾਂ ਵਾਲੇ ਦਿੱਲੀ ਦੇ ਵਿੱਚ ਬੈਠੇ ਆ, ਹਕੂਮਤਾਂ ਚਲਾਉਂਦੇ ਨੇ, ਇਹਨਾਂ ਨੂੰ ਇਸ ਚੀਜ਼ ਨੂੰ ਸਮਝ ਲੈਣਾ ਚਾਹੀਦਾ, ਪੰਜਾਬ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਪਰ ਇੱਕ ਗੱਲ ਮੈਂ ਜ਼ਰੂਰ ਕਰੂੰਗਾ, ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਆ, ਇਹ ਦਿੱਲੀ ਨੂੰ ਵੀ ਥੋੜ੍ਹਾ ਜਿਹਾ ਯਾਦ ਰੱਖਣ ਯਾਰ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹਨਾਂ ਨੂੰ ਬਚਾਉਣ ਲਈ ਸੀਸ ਕਟਾਇਆ ਸੀ ਆਪਣਾ, ਪਰ ਉਹ ਚੀਜ਼ਾਂ ਇਹ ਭੁੱਲ ਗਏ।
ਹੂੰ ਹੂੰ ਜੇ ਤੁਸੀਂ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਨੇ, ਦਿੱਲੀ ਨੂੰ ਇਹ ਯਾਦ ਰੱਖਣਾ ਚਾਹੀਦਾ। ਜਿਹੜੇ ਸਾਡੇ ਫੇਰ ਗੱਲ ਉੱਥੇ ਲੈ ਕੇ ਆਉਣਾ ਜੀ, ਜਿਹੜੇ ਸਾਡੇ manjinder sing sirsa ਜੀ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹ ਕਹਿੰਦੇ ਨੇ ਕਿ ਅਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਾਣਦੇ ਹਾਂ, ਅਸੀਂ ਇਹ ਧਰਮ ਨਾਲ ਜੁੜੇ ਹੋਏ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਮਿਲਟਰੀ ਆ, ਸੀ ਆਰ ਪੀ ਆ, ਇਹ ਹਰਿਆਣੇ ਦੇ ਗੁਰੂ ਘਰਾਂ 'ਚ ਬੈਠੀ ਆ, ਉੱਥੇ ਤਮਾਕੂ ਦਾ ਸੇਵਨ ਕਰ ਰਹੇ ਨੇ, ਉੱਥੇ ਸ਼ਰਾਬਾਂ ਪੀਤੀਆਂ ਜਾ ਰਹੀਆਂ ਨੇ, ਇਦਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ। ਕਿਸਾਨ ਤਾਂ ਬੈਠੇ ਦੇਖ ਗਏ, ਉਹਦੇ ਬਾਰੇ ਇੱਕ ਵੀ ਬਿਆਨ ਨਹੀਂ ਆਇਆ ਜੀ।
ਕਿਉਂਕਿ ਜਿਹੜੇ ਇਹ ਸਿਰਸਾ ਸਾਹਿਬ ਆ, ਮੈਂ ਤੁਹਾਨੂੰ ਪਹਿਲਾਂ ਕਿਹਾ, ਇਹ ਲੋਕ ਨਾ ਜਨਮ ਤੋਂ ਹੀ ਸੋਨੇ ਦਾ ਚਮਚਾ ਪੈਦਾ ਲੈ ਕੇ ਹੋਏ ਆ, ਇਹ ਸਿਆਸਤ ਦੇ ਵਿੱਚ ਪੈ ਗਏ ਆ।
ਹੂੰ ਹੂੰ
ਇਹਨਾਂ ਨੇ ਉਹ ਚੀਜ਼ਾਂ ਸਾਹਮਣੇ ਨਹੀਂ ਲਿਆਉਣੀਆਂ। ਜੇ ਸਿਰਸਾ ਬੋਲਿਆ ਸੀ ਮਨਿੰਦਰ ਸਿਰਸਾ, ਤਾਂ ਫਿਰ ਸਿਰਸੇ ਨੂੰ ਇੱਕ ਗੱਲ ਅਸੀਂ ਕਹਿਣੀ ਚਾਹੁੰਦੇ ਆ ਵੀ ਉਹਦੇ ਤੱਕ ਇਹ ਗੱਲ ਜਾਵੇ।
ਹੂੰ
ਮੈਂ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਇਹਦੇ ਤੱਕ ਗੱਲ ਪਹੁੰਚਾਇਓ।
ਹੂੰ
ਤਾਂ ਫਿਰ ਉਹ ਆਪਣੀ ਜਿਹੜੀ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾਉਂਦਾ, ਫਿਰ ਆਹ ਬਾਰਡਰ ਨੂੰ ਗੋਲੇ ਵੀ ਦਿਖਾ ਦਿੰਦਾ ਉਹ, ਠੀਕ ਹੈ ਨਾ।
ਹੂੰ
ਪੰਜਾਬ 'ਚ ਜੇ ਕਿਤੇ ਮਤਲਬ ਆਪ ਆਉਣਾ ਤਾਂ ਕਿਸਾਨੀ ਦੀ ਗੱਲ ਕਰਨੀ, ਮਜ਼ਦੂਰੀ ਦੀ ਗੱਲ ਕਰਨੀ। ਜਦੋਂ ਕਿਸਾਨ ਮਜ਼ਦੂਰ ਹੱਕਾਂ ਦੀ ਗੱਲ ਕਰਦਾ ਤਾਂ ਫਿਰ ਕੀ ਦਿਖਾਉਣਾ? ਕਿਉਂਕਿ ਇਹਨਾਂ ਨੂੰ ਚਾਹੇ ਗੁਰਦੁਆਰਿਆਂ 'ਚ ਕੁਛ ਹੋਵੇ, ਇਹ ਉਦੋਂ ਵੀ ਨਹੀਂ ਬੋਲੇ। ਅੱਜ ਇਹ ਸਿਆਸੀਆਂ, ਅੱਜ ਤਾਂ ਇਹਨਾਂ ਨੇ ਕੀ ਬੋਲਣਾ? ਅੱਜ ਤਾਂ ਇਹ ਸਿੱਖ ਹੋ ਕੇ ਹੋ ਸਕਦਾ ਗੁਰੂ ਸਾਹਿਬ ਬਾਰੇ ਘੱਟ ਪ੍ਰਚਾਰ ਕਰਨ, ਅੰਦਰੋਂ ਉੱਪਰ ਖਾਤੇ ਤੋਂ ਕਰਨ, ਹੋ ਸਕਦਾ ਮੰਦਰਾਂ ਬਾਰੇ ਵੱਧ ਪ੍ਰਚਾਰ ਕਰਨ ਜਾਂ ਹਿੰਦੂ ਰਾਸ਼ਟਰ ਬਾਰੇ। ਜੋ ਅੱਜ ਤਾਂ ਇਹੀ ਲੱਗ ਰਿਹਾ ਨਾ, ਆਉਣ ਵਾਲੇ ਦਿਨ 'ਚ ਤਾਂ ਸਿਰਸਾ ਸਾਹਿਬ ਹਿੰਦੂ ਰਾਸ਼ਟਰ ਬਾਰੇ ਵੀ ਪ੍ਰਚਾਰ ਕਰਦੇ ਤੁਹਾਡੇ ਕੈਮਰਿਆਂ ਤੇ ਜਾਂ ਮੀਡੀਆ ਤੇ ਨਜ਼ਰ ਆਉਣਗੇ। ਇਹ ਸਿਆਸਤ ਇੰਨੀ ਗੰਦੀ ਗੰਧਲੀ, ਇਹ ਨਾ ਕਿਸੇ ਇਹ ਇਹਦਾ ਸਿਆਸਤ ਦਾ ਕੋਈ ਮਾਈ ਬਾਪ ਨਹੀਂ, ਇਹ ਕਿਸੇ ਦੀ ਪਰਵਾਹ ਨਹੀਂ ਕਰਦੇ, ਇਹਨਾਂ ਨੂੰ ਸਿਰਫ ਕੁਰਸੀਆਂ ਚਾਹੀਦੀਆਂ।
ਹੂੰ
ਸਿਰਸਾ ਵੀ ਉਹਨਾਂ ਦੀ ਝੋਲੀ 'ਚ ਵਿੱਚ ਆਰ ਐਸ ਐਸ ਦੀ ਝੋਲੀ 'ਚ ਜਾ ਬੈਠਿਆ, ਉਹ ਜੋ ਕੁਝ ਕਰੂਗਾ ਉਹ ਮੋਦੀ ਦੇ ਕਹਿਣੇ ਤੇ ਕਰੂਗਾ, ਅਮਿਤ ਸ਼ਾਹ ਦੇ ਕਹਿਣੇ ਤੇ ਕਰੂਗਾ।
ਹੂੰ ਕੱਲ ਦੀ ਮੀਟਿੰਗ ਦੇ ਵਿੱਚ ਉਹ ਦਿਖਾਏ ਨੇ ਜੀ ਜਿਹੜੇ ਗੋਲੇ ਸਿੱਟੇ ਜਾਂਦੇ ਨੇ ਜਾਂ ਜਿਹੜੀਆਂ ਇੱਧਰ ਹਰਕਤਾਂ ਕਰ ਰਹੀ ਹੈ ਉੱਧਰੋਂ ਫੋਰਸ ਹੈ ਜਿਹੜੀ, ਉਹਦੇ ਬਾਰੇ ਗੱਲ ਕੀਤੀ ਹੈ ਮੰਤਰੀਆਂ ਨਾਲ ਕਿ ਤੁਸੀਂ ਮੀਟਿੰਗਾਂ ਤਾਂ ਕਰੀ ਜਾਂਦੇ ਹੋ, ਇੱਕ ਪਾਸੇ ਕਿਸਾਨਾਂ ਨੂੰ ਤੁਸੀਂ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਜਿਹੜੀ ਪਰਸੋਂ ਵੀ ਅਧਿਕਾਰੀਆਂ ਨਾਲ ਮੀਟਿੰਗ ਚੱਲੀ ਸੀ ਇੱਥੇ ਰਾਜਪੁਰਾ ਦੇ ਵਿੱਚ, ਉਹਨਾਂ ਨੂੰ ਕਿਹਾ ਮੀਟਿੰਗ ਅਸੀਂ ਗੱਲ ਕਰਨੇ ਨੂੰ ਤਾਂ ਤਿਆਰ ਹਾਂ, ਪਹਿਲਾਂ ਆਹ ਜਿਹੜਾ ਬਰੂਦ ਆ, ਗੋਲੀਬਾਰੀ, ਇਹ ਬੰਦ ਕਰੋ।
ਹੂੰ ਹੂੰ ਹੂੰ
ਇੱਕ ਗੱਲ ਬੜੇ ਸਟਿਕ ਆ। ਉਹ ਤੋਂ ਬਾਅਦ ਕੱਲ ਸਾਰਾ ਕੁਝ ਦਿਖਾਇਆ ਗਿਆ ਵੀ ਤੁਸੀਂ ਕਹਿੰਦੇ ਆ ਨਾਰਮਲ। ਇੱਕ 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 ਗੱਲ ਦੇਖਣੀ ਜਟਮਾਣਾ ਸਾਹਿਬ, ਜਿੰਨਾ ਬਰੂਦ ਇੱਥੇ ਸੁੱਟਿਆ ਗਿਆ ਸਾਰਾ ਐਕਸਪਾਇਰੀ ਆ, ਉਹ ਕੋਈ ਵੀਹ ਸੌ ਇੱਕੀ ਦਾ, ਕੋਈ ਵੀਹ ਸੌ ਬਾਈ ਦਾ।
ਜੀ, ਹੂੰ
ਇੱਕ ਗੱਲ। ਦੂਜਾ ਜਿਹੜਾ ਪਾਣੀ ਵੀ ਆ ਸੁੱਟਿਆ ਉਹਨਾਂ ਨੇ, ਉਹ ਦੇਖਿਓ ਬਲੂ ਕਲਰ ਦਾ ਸੀ, ਉਹਦੇ ਵਿੱਚ ਕੈਮੀਕਲ ਮਿਲਾਇਆ ਹੋਇਆ।
ਹੂੰ
ਯਾਰ ਇੱਕ ਸਮਝਦੇ ਕੀ ਆ, ਪੰਜਾਬ ਨੂੰ ਆਪਣਾ ਹਿੱਸਾ ਨਹੀਂ ਸਮਝਦੇ ਕਿ ਜਾਂ ਫਿਰ ਪੰਜਾਬ ਦੇ ਲੋਕਾਂ 'ਚ ਜਦੋਂ ਤਾਂ ਅੰਨ ਦੀ ਲੋੜ ਹੁੰਦੀ ਆ ਤਾਂ ਤਾਂ ਫਿਰ ਪੰਜਾਬ ਤੇ ਹਰਿਆਣੇ ਦੀ ਨਾ ਲੋਕਾਂ ਨੂੰ ਯਾਦ ਆਉਂਦੀ ਆ। ਪਰ ਸੋ ਕਹਿਣ ਦਾ ਭਾਵ ਇੱਥੇ ਪੰਜਾਬ ਤੇ ਹਰਿਆਣੇ ਨੂੰ ਯਾਰ ਇਕੱਲੇ ਇਕੱਲੇ ਪਿੰਡ ਦੇ ਲੋਕਾਂ ਨੂੰ ਜਾਗਣਾ ਪਊਗਾ। ਔਰ ਜਿਹੜੇ ਮੰਤਰੀ ਆਏ ਸਨ ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਿਖਾਈ ਆ ਵੀ ਤੁਸੀਂ ਅੱਖਾਂ ਮੀਚੀ ਬੈਠੇ ਹੋ, ਆਹ ਕੁਛ ਕਿਸਾਨਾਂ ਨਾਲ ਹੋ ਰਿਹਾ, ਪਹਿਲੀ ਵਾਰ ਹੋਇਆ ਵੀ ਤੁਹਾਡੀ ਸਰਕਾਰ 'ਚ ਹੋ ਰਿਹਾ।
ਹੂੰ
ਜਿਹੜੀਆਂ ਗੱਲਾਂ ਦੀ ਅੱਜ ਮੰਗਾਂ ਦੀ ਗੱਲ ਚੱਲਦੀ ਹੈ, ਨਾਲ ਮੰਗਾਂ ਵੀ ਲੈ ਲਓ। ਬਹੁਤ ਲੋਕਾਂ ਦਾ ਸਵਾਲ ਆ, ਇਹ ਸਾਡੀ ਮੰਗ ਨਹੀਂ ਸੀ, ਇਹ ਫਲਾਣਾ ਨਹੀਂ, ਕਿਉਂਕਿ ਬਹੁਤ ਕਿਸਾਨ ਆਗੂ ਵੀ ਨਾ ਇਸ ਚੀਜ਼ ਦਾ ਵਿਰੋਧ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਮੋਦੀ ਸਰਕਾਰ ਆਈ ਆ, ਉਹਨੇ ਕਿਹਾ ਸੀ ਸਵਾਮੀਨਾਥਨ ਅਸੀਂ ਇਨ ਬਿਨ ਲਾਗੂ ਕਰਾਂਗੇ, ਦਸ ਸਾਲ ਹੋ ਗਏ, ਕਿਉਂ ਨਹੀਂ ਕੀਤੀ ਜੀ?
ਹੂੰ
ਜੇ ਕਾਂਗਰਸ ਦਾ ਬੇੜਾ ਗਰਕ ਹੋਇਆ ਸੈਂਟਰ ਚੋਂ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੇ ਦੀ ਗੱਲ ਕੀਤੀ ਸੀ, ਸਵਾਮੀਨਾਥਨ ਬਣਾਇਆ ਕਿਹਨੇ, ਸਮਝਣੇ ਦੀ ਲੋੜ ਆ।
ਹੂੰ
ਸਵਾਮੀਨਾਥਨ ਕੌਣ ਸੀ? ਚੇਅਰਮੈਨ ਸੀਗਾ ਜਿਹੜਾ ਕਮਿਸ਼ਨ ਬਣਿਆ ਸੀ। ਅੱਜ ਉਹਨਾਂ ਨੂੰ ਸਰਕਾਰਾਂ ਕਰ ਕੀ ਰਹੀਆਂ?
ਉਹਨਾਂ ਨੇ ਤਾਂ ਅਵਾਰਡ ਦਿੱਤਾ ਜੀ।
ਸਰ ਮੈਂ ਉਸ ਅਵਾਰਡ ਤੇ ਹੀ ਆਉਣਾ ਨਾ, ਸਵਾਮੀਨਾਥਨ ਦਾ ਅਵਾਰਡ ਦੇ ਕੇ ਕਿਸਾਨਾਂ ਨੂੰ ਭੁਲਾਉਣਾ, ਮਜ਼ਦੂਰਾਂ ਨੂੰ ਭੁਲਾਉਣਾ, ਸਵਾਮੀਨਾਥਨ ਦੀ ਸੋਚ ਬਹੁਤ ਵਧੀਆ ਸੀ, ਪਰ ਜਿਹੜੀ ਉਹਨਾਂ ਦੀ ਸੋਚ ਨੇ ਪਾਲਿਸੀ ਬਣਾਈ ਸੀ ਉਹਤੇ ਪਹਿਰਾ ਕਿਉਂ ਨਹੀਂ ਦਿੱਤਾ?
ਹੂੰ ਹੂੰ ਉਹ ਪਾਲਿਸੀ ਤਾਂ ਉਹਨਾਂ ਦੀ ਜਿਹੜੀ ਖੇਤੀਬਾੜੀ ਦੀ ਸਾਈਡ ਆ ਉਹਦੇ ਤੋਂ ਉਡਾਏ ਦਿੱਤੀ ਹੈ ਜੀ, ਉਹਦੇ ਤੇ
ਮੈਂ ਉਹੀ ਕਹਿਣਾ, ਐਸੇ ਅਵਾਰਡਾਂ ਦਾ ਕੀ ਆ, ਲੋਕ ਅੱਜ ਸਾਰਾ ਕੁਝ ਸਮਝਦੇ ਨੇ। ਜਿਸ ਬੰਦੇ ਨੂੰ ਚੰਗਾ ਮੰਨਿਆ ਜਾਂਦਾ ਉਹ ਚੰਗਾ ਇਨਸਾਨ ਮੰਨੇਗਾ, ਉਹਨੂੰ ਅਵਾਰਡ ਦਿੱਤਾ, ਪਰ ਜਿਹੜੀ ਉਹਨਾਂ ਨੇ ਪਾਲਿਸੀ ਬਣਾਈ ਆ ਉਹ ਤਾਂ ਪੰਦਰਾਂ ਸਾਲ ਦੀ ਦੱਬ ਕੇ ਰੱਖੀ ਹੋਈ ਆ। ਸੋ ਇਹੋ ਜਿਹੇ ਅਵਾਰਡਾਂ ਨੇ ਕੁਝ ਨਹੀਂ ਕਰਨਾ, ਲੋਕ ਸਾਰਾ ਕੁਝ ਸਮਝਦੇ ਆ। ਜਿਹੜਾ ਇਹ ਅਵਾਰਡ ਦਿੱਤਾ ਉਹ ਫਿਰ ਉੱਥੇ ਗੱਲ ਘੁੰਮ ਕੇ ਆਉਂਦੀ ਹੈ, ਵੋਟਾਂ ਦਾ ਜਰੀਆ, ਵੋਟਾਂ ਲੁੱਟਣੇ ਦਾ ਜਰੀਆ, ਲੋਕਾਂ ਨੂੰ ਬੇਵਕੂਫ ਬਣਾਉਣ ਦਾ ਜਰੀਆ। ਲੋਕ ਅੱਜ ਸਮਝਦੇ ਨੇ, ਪਰ ਜੋ ਕੁਝ ਭਾਜਪਾ ਸਰਕਾਰ ਕਰ ਰਹੀ ਆ, ਜੋ ਸਾਡੇ ਨਾਲ ਇੱਥੇ ਕੁਝ ਹੋਇਆ, ਤਾਂ ਮੈਂ ਫਿਰ ਅਪੀਲ ਕਰਦਾ ਲੋਕਾਂ ਨੂੰ, ਤੁਹਾਨੂੰ ਜਾਗਣਾ ਚਾਹੀਦਾ, ਤੁਹਾਨੂੰ ਅਵੇਅਰ ਹੋਣਾ ਚਾਹੀਦਾ। ਅੱਜ ਜਿਹੜੇ ਭਾਜਪਾ ਦੇ ਪੰਜਾਬ ਦੇ ਵਿੱਚ ਸਿਆਸੀ ਲੋਕ ਫਿਰਦੇ ਨੇ, ਇਹਨਾਂ ਨੂੰ ਜ਼ਰੂਰ ਬਾਂਹ ਤੋਂ ਫੜ ਕੇ ਤੁਹਾਨੂੰ ਸਵਾਲ ਕਰਨੇ ਤੁਹਾਡੇ ਬਣਦੇ ਨੇ। ਜੇ ਤੁਸੀਂ ਅਣਖੀ ਹੋ, ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਹੋ, ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਕਿਸਾਨੀ ਨੂੰ ਪਿਆਰ ਕਰਦੇ ਹੋ, ਤਾਂ ਤੁਹਾਨੂੰ ਹਰ ਇੱਕ ਗੱਲ ਦਾ, ਹਰ ਇੱਕ ਗੋਲੇ ਦਾ, ਹਰ ਇੱਕ ਗੋਲੀਆਂ ਚੱਲੀਆਂ ਦਾ, ਹਰ ਇੱਕ ਗੰਦਾ ਪਾਣੀ ਜਿਹੜਾ ਬਰੂਦ ਵਾਲਾ ਸੁੱਟਿਆ ਗਿਆ ਕੈਮੀਕਲ ਦਾ, ਉਹਦਾ ਜਵਾਬ ਤੁਹਾਨੂੰ ਪੰਜਾਬ ਦੇ ਜਿਹੜੇ ਲੀਡਰ ਨੇ, ਜਿਹੜੇ ਭਾਜਪਾ ਦੇ ਪਿੰਡਾਂ 'ਚ, ਉਹਨਾਂ ਨੂੰ ਬਾਂਹ ਤੋਂ ਫੜ ਕੇ ਜਵਾਬ ਲੈਣਾ ਚਾਹੀਦਾ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਸ਼ੇਰੇ ਪੰਜਾਬ ਜਥੇਬੰਦੀ ਤੋਂ। ਇਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ ਲੋਕ ਦੱਸ ਦੇਣਗੇ। ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਅਜਿਹੇ ਜਿਹੜੇ ਬੀਜੇਪੀ ਦੇ ਆਗੂ ਪਿੰਡਾਂ 'ਚ ਆ ਕੇ ਵੋਟਾਂ ਮੰਗਣਗੇ ਜਾਂ ਆਪਣੀ ਪ੍ਰਾਪਤੀਆਂ ਗਿਣਾਉਣਗੇ, ਉਹਨਾਂ ਨੂੰ ਸਵਾਲ ਜ਼ਰੂਰ ਕਰਿਓ। ਚੱਲੀ ਕੱਲੀ ਕੱਲੀ ਚੱਲੀ ਗੋਲੀ ਦਾ, ਕੱਲੇ ਕੱਲੇ ਸਿੱਟੇ ਅਥਰੂ ਬੰਬ ਦਾ ਹਿਸਾਬ ਜ਼ਰੂਰ ਮੰਗਿਓ, ਇਹਦੇ ਬਾਰੇ ਸਵਾਲ ਜ਼ਰੂਰ ਕੀਤੇ ਜਾਣ। ਸੋ ਲੋਕ ਕੀ ਕਰਦੇ ਨੇ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।